ਗੁਰਸਿੱਖ ਰੋਂਦਾ ਪਹਿਲੀ ਵਾਰੀ ਵੇਖਿਆ ਜੀ, ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਹੋਇਆ ਹੋਣਾ ਕਿ ਇੱਕ ਗੁਰਸਿੱਖ ਰੋ ਰਿਹਾ ਅੱਜ।
ਅਸੀਂ ਸਿੱਖ ਕੌਮ ਦੀ ਗੱਲ ਕਰਦੇ ਹਾਂ, ਪਲੱਸ ਜਿਹੜੀ ਸਿੱਖ ਕੌਮ ਹੈ ਸਾਡੀ ਅੱਜ ਕਿਹੜੇ ਜਗ੍ਹਾ ਤੇ ਖੜੀ ਆ, ਤੁਸੀਂ ਦੇਖ ਸਕਦੇ ਹੋ।
ਜੋ ਅੱਜ ਗੁਰੂ ਰੋ ਰਿਹਾ, ਸਾਡੇ ਹਿਸਾਬ ਨਾਲ ਤੇ ਗੁਰੂ ਰੋ ਰਿਹਾ, ਗੁਰਸਿੱਖ ਨਹੀਂ ਰੋ ਰਿਹਾ। ਜੇ ਗੁਰੂ ਦਾ ਸਿੰਘ ਰੋ ਰਿਹਾ ਤਾਂ ਗੁਰੂ ਖੁਦ ਆਪ ਰੋ ਰਿਹਾ। ਪਤਾ ਨਹੀਂ ਕਿੱਥੇ ਆ ਸਾਡਾ ਪੰਜਾਬ, ਕਿੱਥੇ ਆ ਇਹ ਸਾਡੀ ਸਿੱਖ ਕੌਮ।
ਆਪਾਂ ਜਦੋਂ ਗੁਰੂ ਮਹਾਰਾਜ ਦੇ ਦਰਸ਼ਨ ਕਰਨੇ ਨਾ, ਉਦੋਂ ਉਹਨੂੰ ਇੱਕੋ ਗੱਲ ਆਖੀ ਦੀ ਹੈ, ਆਂਦਾ ਬਿਨਾਂ ਬੋਲਿਆ ਸਭ ਕੁਝ ਜਾਣਦਾ, ਤੇ ਸਭ ਕੁਝ ਬਿਨਾਂ ਬੋਲਿਆ ਸਭ ਕੁਝ ਜਾਣਦਾ, ਤੇ ਫਿਰ ਆਪਾਂ ਉਹਦੇ ਕੋਲ ਕੀ ਮੰਗਣਾ।
ਘਰ ਦੇ ਹਾਲਾਤ ਅਸੀਂ ਦੇਖਿਆ ਬੜੇ ਨਾਜ਼ੁਕ ਨੇ, ਘਰ 'ਚ ਇੰਨੀ ਗਰੀਬੀ ਅੱਤਦੀ ਆ, ਕਦੋਂ ਦੇ ਹਾਲਾਤ ਇਸ ਤਰ੍ਹਾਂ ਦੇ ਨੇ?
ਇਹ ਗੁਰੂ ਦੇ ਨਿਸ਼ਾਨ ਵੀ ਸਾਰੇ ਆਪਣੇ ਨਾਲ ਲਾਇਆ ਘਰ ਵਿੱਚ, ਤੇ ਮੈਂ ਵੇਖ ਲਓ ਬਾਬੇ ਦੀਆਂ ਸਾਰੇ ਫੋਟੋਆਂ ਲਾਈਆਂ।
ਵਾਹਿਗੁਰੂ।
ਇਹ ਅੰਦਰ ਤੱਕ ਮੈਂ ਜੁੜਿਆ ਵਾਂ ਗੁਰਸਿੱਖੀ ਦੇ ਨਾਲ।
ਪਰ ਅਸੀਂ ਦੇਖਿਆ ਵੀ ਸਿੱਖਾਂ ਦੀ ਸੰਸਥਾ ਵਾ, ਬੜੀ ਵੱਡੀ ਸਮਰੋਹ ਸੰਸਥਾ ਵਾ, SGPC ਆ। ਹਮੇਸ਼ਾ ਕਹਿੰਦੇ ਸਿੱਖ ਸਿੱਖ ਦਾ ਭਾਈਚਾਰਾ ਹੁੰਦਾ ਵਾ, ਇੱਕ ਸਿੰਘ ਸਾਂਝ ਹੁੰਦੀ ਆ, ਸਿੱਖ ਸਿੱਖ ਦੀ ਬਾਂਹ ਫੜਦਾ ਵਾ। ਪਰ ਅੱਜ ਤੱਕ ਤੁਹਾਡੀ ਕਿਸੇ ਨੇ ਕਿਉਂ ਨਹੀਂ ਸਾਰ ਲਈ? ਤੁਹਾਡੇ ਪਰਿਵਾਰ ਦੀ ਕਿਸੇ ਨੇ ਆ ਕੇ ਅੱਜ ਤੱਕ ਕਿਉਂ ਨਹੀਂ ਬਾਂਹ ਫੜੀ ਕਿਸੇ ਨੇ?
ਹੁਣ ਮੈਨੂੰ ਕਈ ਬੰਦੇ ਆਂਦੇ ਸੀਗੇ ਵੀ ਤੂੰ ਆਪਣਾ ਇਹ ਸਿੱਖ ਧਰਮ ਜਿਹੜਾ ਉਹਨਾਂ ਛੱਡ ਦੇ ਤੇ ਤੂੰ ਉੱਥੇ ਜਾ ਕਰ ਜਲੰਧਰ ਪਾਸਟਰ ਨਰੂਲੇ ਕੋ, ਤੇ ਤੇਰਾ ਅਸੀਂ ਘਰ ਵੀ ਬਣਵਾਵਾਂਗੇ।
ਹੂੰ। ਅੱਛਾ ਜੀ। ਹਾਂ। ਵਾਹ ਜੀ ਵਾਹ। ਹੂੰ।
ਮੇਰਾ ਘਰ ਬਣੇ ਚਾਹੇ ਨਾ ਬਣੇ, ਜਿੱਥੇ ਗੱਲ ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਅਗਾੜੀ ਸਿਰ ਰੱਖ ਦਿੱਤਾ, ਉਹਦੇ ਅਗਾੜੀ ਚੁੱਕਣਾ ਨਹੀਂ।
ਵਾਹ ਜੀ ਵਾਹ।
ਮੈਂ ਆਖਿਆ ਵੀ ਉਹਨੂੰ ਪੁੱਛਿਆ ਮੈਂ ਕੀ ਕਰਨਾ ਪਊਗਾ?
ਹੂੰ।
ਉਹ ਕਹਿੰਦਾ ਵੀ ਦੋ ਹੱਥ ਦੇ ਨਾਲ ਨਾ ਇੱਕ ਇੱਦਾਂ ਝੰਡਾ ਫੜਨਾ ਪੈਣਾ, ਇੱਦਾਂ ਵੀ ਮਤਲਬ ਕਿ ਇੱਦਾਂ ਉੱਥੇ ਜਾ ਕੇ ਕਰਨਾ ਪੈਣਾ।
ਹੂੰ।
ਵੀ ਮੈਂ ਕਿਹਾ ਵੀ ਉੱਥੇ ਜਾ ਕੇ ਫਿਰ ਮੈਂ ਇਹ ਬਾਹਾਂ ਖੜੀਆਂ ਕਰ ਦੂੰਗਾ ਵੀ ਮੈਂ ਆਪਣਾ ਧਰਮ ਛੱਡ ਕੇ ਆਇਆ ਜਿਹਾ ਵੇਖ ਲਓ।
ਤਾਂ ਅੱਜ ਇੱਕ ਗੁਰਸਿੱਖ ਨੂੰ ਰੋਂਦੇ ਹੋਏ ਵੇਖ ਕੇ ਨਾ ਆਪਣਾ ਹਿਰਦਾ ਬਲੂੰਦਰ ਗਿਆ। ਬਸ ਇੱਕ ਆਪਣੇ ਭਵਿੱਖ ਦਾ ਡਰ ਹੋ ਗਿਆ ਕਿ ਵੀ ਆਪਣੇ ਬੱਚਿਆਂ ਨੂੰ ਕੀ ਵਿਖਾਉਣਾ, ਕਿੱਦਾਂ ਕਹਾਂਗੇ, ਕਿੱਦਾਂ ਐਗਜ਼ਾਮਪਲਾਂ ਦੇਵਾਂਗੇ ਗੁਰਸਿੱਖੀ ਦੀਆਂ, ਕਿੱਦਾਂ ਐਗਜ਼ਾਮਪਲਾਂ ਦੇਵਾਂਗੇ ਸਿੱਖ ਧਰਮ ਦੀਆਂ, ਸਿੱਖ ਕੌਮ ਦੀਆਂ, ਕਿੱਦਾਂ ਐਗਜ਼ਾਮਪਲਾਂ ਦੇਵਾਂਗੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੀਆਂ। ਕ੍ਰਿਸਚਨ ਕਮਿਊਨਿਟੀ ਦੇ ਕੁਝ ਬੰਦਿਆਂ ਨੇ ਕਿਹਾ ਕਿ ਤੁਸੀਂ ਸਾਡੀ ਕਮਿਊਨਿਟੀ 'ਚ ਆ ਜਾਓ, ਘਰ ਬਣਾ ਕੇ ਦੇਵਾਂਗੇ। ਸੋਚੋ ਕਿੱਡੀ ਦਲੇਰੀ ਆ ਉਹਨਾਂ ਬੰਦਿਆਂ ਦੇ ਵਿੱਚ, ਐਡੀ ਵੱਡੀ ਗੱਲ ਕਹਦੀ। ਸਾਡੇ ਹੈ ਨਹੀਂ ਕੋਈ ਯਾਰ ਘਰ ਘੁਰ ਬਣਾਉਣ ਵਾਲਾ, ਇੰਨੇ ਹੈਗੇ ਨੇ, ਅਸੀਂ ਕਿੱਥੇ, ਅਸੀਂ ਮਰ ਗਏ। ਹਾਂ, ਸਾਡੇ ਘਰ ਨਹੀਂ ਬਣਾਉਣਗੇ, ਸਾਡੇ ਬਣਾਉਣਗੇ ਗੁਰੂ ਘਰ। ਫਿਰ ਉਸ ਗੁਰੂ ਘਰ ਦੇ ਵਿੱਚ ਇੱਕ ਕੋਈ ਨਾ ਕੋਈ ਗ੍ਰੰਥੀ ਸਿੰਘ ਲੱਭੋ, ਕੋਈ ਮਾੜਾ ਜਿਹਾ ਬੰਦਾ ਜਿਹੜਾ 2000 2500 ਚ ਆ ਜਾਵੇ ਤੁਹਾਡੇ ਕੋਲੇ, ਫਿਰ ਉਹਨੂੰ ਵੀ ਉੱਥੇ ਰੱਖੋ, ਫਿਰ ਉਹਦੀ ਚੰਗੀ ਤਰ੍ਹਾਂ ਡੰਡ ਲਾਓ, ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਤੋਂ ਸੇਵਾ ਕਰਾਓ।
ਅਸੀਂ ਨਹੀਂ, ਮਹਾਰਾਜ ਨੇ ਰੇਹੜੀ ਭੇਜੀ ਸੀਗੀ ਇੱਕ ਮਹਾਰਾਜ ਨੂੰ ਕੋਈ ਨਾ ਕੋਈ ਰੁਜ਼ਗਾਰ ਤੋਰਨ ਵਾਸਤੇ, ਪਰ ਅੱਜ ਉਹ ਮੈਨੂੰ ਲੱਗਦਾ ਕਿ ਰੇਹੜੀ ਤਾਂ ਇਹਨਾਂ ਲਈ ਕੱਖ ਵੀ ਹੈ ਨਹੀਂ ਗੀ। ਇਹ ਇਸ ਸਬਜ਼ੀਆਂ ਦੇ ਰੁਜ਼ਗਾਰ ਲਈ ਇਹ ਬਹੁਤ ਛੋਟਾ ਹੋ ਗਿਆ ਸਾਡੇ ਲਈ, ਤਾਂ ਸਾਨੂੰ ਇੱਦਾਂ ਲੱਗ ਰਿਹਾ ਸੇਵਾ ਹੋਈ ਹੋਈ ਨਹੀਂ ਇਹ। ਅੱਜ ਔਰਤਾਂ ਨੂੰ ਇਹ ਵੀਡੀਓ ਦੇਖਣੀ ਬਹੁਤ ਜ਼ਰੂਰੀ ਆ। ਸਾਰੀਆਂ ਭੈਣਾਂ ਨੂੰ ਬੇਨਤੀ ਕਰਦਾ, ਬਜ਼ੁਰਗ ਬੀਬੀ ਦੇ ਮੂੰਹੋਂ ਗੱਲ ਸੁਣੀ ਆ ਕਿ ਘਰ ਦੇ ਵਿੱਚ ਇੱਕ ਲੈਟਰਿਨ ਬਾਥਰੂਮ ਵੀ ਹੈ ਨਹੀਂ, ਮੈਨੂੰ ਬਾਹਰ ਜਾਣਾ ਪੈਂਦਾ ਮਜਬੂਰੀ ਨਾਲ। ਮੈਂ ਖੁਦ ਹਿੰਦੂ ਕਮਿਊਨਿਟੀ ਤੋਂ ਬਿਲੋਂਗ ਕਰਦਾ, ਉਮੇਸ਼ ਛਾਬੜਾ ਮੇਰਾ ਨਾਂ ਆ, ਪਰ ਸਿਰ ਤੇ ਦਸਤਾਰ ਸਜਾਈ ਆ, ਹਿਊਮੈਨਿਟੀ ਦਾ ਮੇਰਾ ਇੱਥੇ ਟੈਟੂ ਬਣਿਆ ਹੋਇਆ, ਲੋਗੋ ਬਣਾਇਆ। ਇਨਸਾਨੀਅਤ ਮੇਰਾ ਮੁੱਖ ਧਰਮ। ਅੱਜ ਪਹਿਲੀ ਵੀਡੀਓ ਹੋਊਗੀ ਜਿਹਦੇ ਵਿੱਚ ਮੈਂ ਧਰਮਾਂ ਬਾਰੇ ਗੱਲ ਕਰ ਰਿਹਾ, ਜਿਹਦੇ ਵਿੱਚ ਮੈਂ ਹਿੰਦੂ ਬੋਲਿਆ, ਸਿੱਖ ਬੋਲਿਆ ਜਾਂ ਮੈਂ ਈਸਾਈ ਬੋਲਿਆ। ਅੱਜ ਸੱਚੀ ਅੱਖਾਂ ਨਾਲ ਵੇਖ ਕੇ ਇਦਾਂ ਹੋਇਆ ਕਿ ਨਹੀਂ ਯਾਰ, ਪੰਜਾਬ ਦੇ ਵਿੱਚ ਸਿੱਖ ਦਾ ਬੁਰਾ ਹਾਲ ਨਾ ਹੋਣਾ ਚਾਹੀਦਾ। ਸਿੱਖ ਦਾ ਤਾਂ ਮਤਲਬ ਹੀ ਹੈ ਨਹੀਂ ਕੋਈ ਵੀ ਸਿੱਖ ਦਾ ਇੰਨਾ ਮਾੜਾ ਹਾਲ ਹੋਊਗਾ। ਅਸੀਂ ਨਹੀਂ ਕਹਿੰਦੇ ਗੁਰੂ ਨਾਲ ਨਾ ਜੁੜੋ, ਪਰ ਇੱਕ ਲਿਖ ਕੇ ਦੇਣ ਨੂੰ ਤਿਆਰ ਆ। ਅੱਜ ਇਸ ਗੁਰਸਿੱਖ ਨੂੰ ਰੇਹੜੀ ਲਾਉਣੀ ਪੈ ਗਈ ਨਾ, ਆਉਣ ਵਾਲਾ ਸਮਾਂ ਇਦਾਂ ਦਾ ਵਾ, ਗੁਰੂ ਘਰਾਂ ਦੇ ਵਜ਼ੀਰਾਂ ਨੇ ਆਪਣੇ ਪੁੱਤਾਂ ਨੂੰ ਕਾਰੋਬਾਰ ਸ਼ੁਰੂ ਕਰਾ ਲੈਣੇ ਆ, ਰੇਹੜੀਆਂ ਲਵਾ ਦੇਣੀਆਂ, ਪਰ ਉਹ ਗੁਰੂ ਘਰ ਦੇ ਵਿੱਚ ਨਹੀਂ ਜਾਣ ਦੇਣਗੇ। ਸੋਚੋ ਤੁਸੀਂ, ਸਾਨੂੰ ਉਹ ਗੁਰੂ ਦੇ ਸਿੱਖ, ਗੁਰੂ ਦੇ ਵਜ਼ੀਰ ਲੱਭ ਕੇ ਲਿਆਉਣੇ ਪੈਣੇ ਆ। ਕਿਤੇ ਟਾਈਮ ਇਦਾਂ ਦਾ ਨਾ ਆ ਜਾਵੇ ਪੰਜਾਬ ਤੋਂ ਬਾਹਰ ਫੋਨ ਕਰ ਕਰ ਸੱਦਣੇ ਪੈਣ ਵੀ ਕਿਰਾਇਆ ਵੀ ਦੇ ਦਾਂਗੇ ਭਾਈ, ਆ ਜਾਓ ਸਾਡੇ ਕੋਲੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਗੁਰਦਾਸਪੁਰ ਜ਼ਿਲ੍ਹੇ ਦੇ ਕੇਲੇ ਕਲਾਂ ਪਿੰਡ ਦੀਆਂ। ਤੁਹਾਨੂੰ ਅੱਜ ਹਾਲਾਤ ਦਿਖਾਵਾਂਗੇ ਅਸੀਂ। ਖਾਸ ਕਰਕੇ ਇਹ ਖਬਰ ਸਿੱਖਾਂ ਵਾਸਤੇ ਮੈਂ ਕਹਾਂਗਾ, ਕਿਉਂਕਿ ਅਸੀਂ ਅੱਜ ਇੱਥੇ ਆਏ ਹਾਂ ਪਿੰਡ ਵਿੱਚ ਤੇ ਸਾਨੂੰ ਉਸ ਘਰ ਵਿੱਚ ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ। ਸਾਡਾ ਵੀ ਕਿਤੇ ਮਨ ਭਰ ਆਇਆ, ਕਿਤੇ ਅੱਖਾਂ ਭਰ ਆਈਆਂ ਨੇ। ਅਸੀਂ ਸਿੱਖ ਕੌਮ ਦੀ ਗੱਲ ਕਰਦੇ ਹਾਂ, ਪਲੱਸ ਜਿਹੜੀ ਸਿੱਖ ਕੌਮ ਹੈ ਸਾਡੀ ਅੱਜ ਕਿਹੜੇ ਜਗ੍ਹਾ ਤੇ ਖੜੀ ਆ, ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਤੁਹਾਨੂੰ ਵਿਖਾਵਾਂਗੇ ਕਿਲੇ ਕਲਾਂ ਪਿੰਡ ਦੀਆਂ, ਉਸ ਘਰ ਦੀਆਂ ਜਿੱਥੇ ਕਿ ਗੁਰਸਿੱਖ ਪਰਿਵਾਰ ਰਹਿੰਦਾ। ਇੱਕ ਮਾਤਾ ਜੀ ਤੇ ਉਹਨਾਂ ਦੇ ਪੁੱਤਰ ਜੀ ਰਹਿੰਦੇ ਨੇ। ਤੁਸੀਂ ਹਾਲਾਤ ਦੇਖ ਲਓ। ਇੱਥੇ ਆ ਕੇ ਤੇ ਅੱਜ ਵੀ ਸਾਡੇ ਮਨਾਂ ਵਿੱਚ ਇੰਨਾ ਕੁ ਦਰਦ ਜਾਪਿਆ ਵੀ ਅੱਜ ਵੀ ਸਾਡੀ ਸਿੱਖ ਕੌਮ ਆ ਕਿਹੜੇ ਹਾਲਾਤਾਂ ਵਿੱਚ ਰਹਿ ਰਹੀ ਆ। ਅਸੀਂ ਬੜੇ ਵੱਡੇ ਲੰਗਰ ਲਾਉਂਦੇ ਆ, ਪੀਜ਼ਾ ਲੰਗਰ ਲਾਉਂਦੇ ਆ, ਬਰਗਰ ਲੰਗਰ ਲਾਉਂਦੇ ਆ, ਪਰ ਅਸੀਂ ਕਦੀ ਆਪਣੇ ਸਿੱਖ ਕੌਮ ਦੇ ਕਦੀ ਹਾਲਾਤ ਨਹੀਂ ਜਾਣਨ ਦੀ ਕੋਸ਼ਿਸ਼ ਕਰਦੇ ਆ ਵੀ ਕਿਹੜੇ ਹਾਲਾਤਾਂ ਵਿੱਚ ਰਹਿੰਦੇ ਨੇ, ਕਿਸ ਤਰ੍ਹਾਂ ਦੀ ਜਿਹੜੀ ਜ਼ਿੰਦਗੀ ਬਤੀਤ ਕਰਦੇ ਨੇ। ਤੇ ਭਾਈ ਸਾਹਿਬ ਸਾਡੇ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਜ਼ਿੰਦਗੀ ਬਾਰੇ ਉਹਨਾਂ ਨੂੰ। ਭਾਈ ਸਾਹਿਬ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਨਿਰਮਲ ਸਿੰਘ ਖਾਲਸਾ ਜੀ, ਮੈਨੂੰ ਦੱਸੋ ਵੀ ਘਰ ਦੇ ਹਾਲਾਤ ਅਸੀਂ ਦੇਖਿਆ ਬੜੇ ਨਾਜ਼ੁਕ ਨੇ, ਘਰ 'ਚ ਇੰਨੀ ਗਰੀਬੀ ਅੱਤਦੀ ਆ, ਕਦੋਂ ਦੇ ਹਾਲਾਤ ਇਸ ਤਰ੍ਹਾਂ ਦੇ ਨੇ, ਕੀ ਕਹਿਣਾ ਚਾਹੋਗੇ, ਕਿਉਂ ਨਹੀਂ ਅੱਜ ਤੱਕ ਤੁਹਾਡੇ ਹਾਲਾਤ ਜਿਹੜੇ ਸੁਧਰੇ ਨੇ ਅੱਜ ਤੱਕ?
ਹਾਲਾਤ ਜਦੋਂ ਕਹਿੰਦੇ ਆ ਨਾ ਵੀ ਜਦੋਂ ਬੰਦਾ ਇੱਕ ਰੱਬ ਦਾ ਮਾਰਿਆ ਹੁੰਦਾ ਕਿ ਇਹ ਰੱਬ ਦੀ ਮਾਰ ਆ ਜੀ। ਪਹਿਲੋਂ ਤੇ ਸਾਡਾ ਇੱਕ ਵੱਡਾ ਮੁੰਡਾ ਜਿਹੜਾ ਹੈ ਨਾ ਬਿਮਾਰ ਹੋ ਗਿਆ ਸੀ ਤੇ ਉੱਤੇ 12-13 ਲੱਖ ਰੁਪਈਆ ਲੱਗਾ ਸੀ।
ਤੇ ਚਲੋ ਜੇ ਮੁੰਡਾ ਬਚਿਆ ਤੇ ਉਹਦੀ ਮਾਂ ਵੀ ਚੱਲ ਗਈ ਤੇ ਮੁੰਡਾ ਵੀ ਨਾਲ ਲੈ ਗਈ। ਤੇ ਉਹਦੇ ਕਰਕੇ ਫਿਰ ਹੁਣ ਜਿਹੜੇ ਹਾਲਾਤ ਜਿਹੜੇ ਆ ਸਾਡੇ ਇੱਦਾਂ ਹੋ ਗਏ ਆ ਕਿ ਜੀ।
ਤੇ ਮੈਨੂੰ ਦੱਸੋ ਵੀ ਕੰਮ ਕੀ ਕਰਦੇ ਹੋ? ਅਸੀਂ ਦੇਖਿਆ ਘਰ ਵਿੱਚ ਇੱਕ ਬਜ਼ੁਰਗ ਮਾਤਾ ਜੀ, ਇੱਕ ਤੁਸੀਂ ਹੋ, ਬਾਕੀ ਪਰਿਵਾਰ ਦੇ ਜੀ ਕਿੱਥੇ ਨੇ? ਰੋਜੀ ਰੋਟੀ ਦਾ ਕਿਸ ਤਰ੍ਹਾਂ ਇੰਤਜ਼ਾਮ ਕਰਦੇ ਹੋ? ਕਿੱਥੋਂ ਪ੍ਰਸ਼ਾਦਾ ਛਕਦੇ ਹੋ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਮੈਨੂੰ ਇਹ ਵੀ ਪਤਾ ਲੱਗਾ ਵੀ ਸ਼ਾਇਦ ਤੁਸੀਂ ਕਿਤੇ ਗੁਰਦੁਆਰਾ ਸਾਹਿਬ ਤੋਂ ਪ੍ਰਸ਼ਾਦਾ ਛਕਦੇ ਹੋ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਸੱਚਾਈ ਤਾਂ ਇਹਦੇ ਵਿੱਚ ਕੋਈ ਨਹੀਂ ਹੈਗੀ ਜੀ, ਕਿ ਜਿਹੜੀ ਆਪਾਂ ਸੇਵਾ ਕਰਨੇ ਉਹ ਨਾਲ ਨਾਲ ਦੀ ਨਾਲ ਹੀ ਛਕ ਲੈਂਦੇ ਹਾਂ ਜੀ।
ਹੂੰ
ਤੇ ਉਹ ਸੇਵਾ ਦਾ ਜਿਹੜਾ ਗਾੜੀ ਕਿਤੇ ਉਹ ਲੇਖਾ ਨਹੀਂ ਲੱਗਦਾ।
ਹੂੰ
ਤੇ ਜਿਹੜਾ ਮਤਲਬ ਕਿ ਪ੍ਰਸਾਦਾ ਜਿਹੜਾ ਇਸ ਘਰੋਂ ਛਕ ਕੇ ਤੇ ਫਿਰ ਬੰਦਾ ਸੇਵਾ ਕਰੇ ਤੇ ਉਹ ਸੇਵਾ ਜਿਹੜੀ ਲੇਖੇ ਲੱਗਦੀ।
ਮੈਨੂੰ ਦੱਸੋ ਵੀ ਗੁਰੂ ਦੇ ਸਿੱਖ ਜੇ, ਗੁਰੂ ਦੇ ਲੜ ਲੱਗੇ ਹੋ, ਅੰਮ੍ਰਿਤ ਛਕਿਆ ਹੋਇਆ, ਪੰਜ ਬਾਣੀਆਂ ਵਾਲੇ ਪਾਠ ਕਰਦੇ ਹੋ, ਇੰਨਾ ਸਮਾਂ ਮਾੜਾ ਆਇਆ ਜ਼ਿੰਦਗੀ 'ਚ, ਇੰਨੇ ਮਾੜੇ ਹਾਲਾਤ ਆਏ, ਕਦੀ ਜ਼ਿੰਦਗੀ ਕਦੀ ਡੋਲੀ ਨਹੀਂ ਡੋਲੀ, ਕਦੀ ਕਦੀ ਜ਼ਿੰਦਗੀ 'ਚ ਘਬਰਾਏ ਨਹੀਂ, ਕਦੀ ਕਿਹਾ ਨਹੀਂ ਵੀ ਸੱਚੇ ਪਾਤਸ਼ਾਹ ਸਾਰੀ ਜ਼ਿੰਦਗੀ ਦੇ ਮੇਰੇ ਦੁੱਖ ਮੇਰੇ ਝੋਲੀ ਪਾਤੇ, ਕਦੀ ਇਸ ਤਰ੍ਹਾਂ ਦੇ ਹਾਲਾਤ ਹੋਏ ਨੇ ਕਦੀ?
ਜੇ ਪੁੱਤ ਜਿਹੜਾ ਪੁੱਤ ਮਾੜਾ ਨਾ ਬੰਦਾ,
ਜਿਹੜੀ ਗੱਲ ਆ ਨਾ ਜੀ, ਗੁਰੂ ਮਹਾਰਾਜ ਦੀ ਗੱਲ ਆ। ਆਪਾਂ ਜਦੋਂ ਗੁਰੂ ਮਹਾਰਾਜ ਦੇ ਦਰਸ਼ਨ ਕਰਨੇ ਨਾ, ਉਦੋਂ ਉਹਨੂੰ ਇੱਕੋ ਗੱਲ ਆਖੀ ਦੀ ਆ, ਆਂਦਾ ਬਿਨਾਂ ਬੋਲਿਆ ਸਭ ਕੁਝ ਜਾਣਦਾ, ਤੇ ਸਭ ਕੁਝ ਬਿਨਾਂ ਬੋਲਿਆ ਸਭ ਕੁਝ ਜਾਣਦਾ, ਤੇ ਫਿਰ ਆਪਾਂ ਉਹਦੇ ਕੋਲ ਕੀ ਮੰਗਣਾ।
ਮੈਨੂੰ ਦੱਸੋ ਵੀ ਕਦੀ ਸਬਰ, ਅੱਖਾਂ ਤੁਹਾਡੀ ਨਰਮ ਹੋ ਗਈਆਂ ਨੇ, ਅੱਖਾਂ ਭਰ ਆਈਆਂ ਨੇ, ਕਦੀ ਸਬਰ ਡੋਲਿਆ ਕਦੀ ਤੁਹਾਡਾ ਚੀਜ਼ ਨੂੰ ਲੈ ਕੇ, ਕਦੀ ਮਨ ਭਰਿਆ ਵੀ ਸੱਚੇ ਪਾਤਸ਼ਾਹ ਕਿਹੜੇ ਹਾਲਾਤਾਂ 'ਚ ਕੱਢਣ ਦਿਆਂ ਵਾ, ਕਿਹੜੀ ਪ੍ਰੀਖਿਆ ਲੈਣਾ ਜ਼ਿੰਦਗੀ 'ਚ?
ਜੇ ਕਿਸੇ ਕੰਮ ਕਰੀਏ ਮਾੜੇ ਬੰਦੇ ਨੂੰ ਉਹ ਵੀ ਮਾਰ ਲੈਂਦੇ, ਉਹ ਵੀ ਮਾਰ
ਨਾ ਜੀ, ਗੁਰੂ ਨਾਲ ਮੈਂ ਕਦੀ ਕੋਈ ਰੋਸ ਨਹੀਂ ਕੀਤਾ, ਕਿਉਂਕਿ ਗੁਰੂ ਦੇ ਨਾਲ ਆਪਾਂ ਕੋਈ ਰੋਸ ਕਰ ਹੀ ਨਹੀਂ ਸਕਦੇ।
ਤਗੜਿਆ ਤੇ ਜ਼ੋਰ ਨਾਲ ਲੈ ਲੈਂਦੇ ਤੇ ਮਾੜਾ ਕੀ ਕਰੇ?
ਚੁੱਪ ਕਰ ਬਾਈ, ਮਾਤਾ ਨੂੰ।
ਜੇ ਕਿਸੇ ਦਾ ਕੰਮ ਕਰੀਏ ਤੇ ਉਹ ਵੀ ਨਹੀਂ ਪੁੱਤ ਕੋਈ ਦਿੰਦਾ।
ਅੱਛਾ।
ਤੇ ਜਿਹੜੀ ਗੱਲ ਵਾ ਆਪਣੇ ਆਪ ਦੇ ਵਿੱਚ ਕਦੀ ਕਿਸੇ ਵੇਲੇ ਮਨ ਹੋਰ ਤਰ੍ਹਾਂ ਹੋ ਜਾਂਦਾ, ਡੋਲ ਵੀ ਜਾਂਦਾ ਕਿਸੇ ਵੇਲੇ ਵੀ ਯਾਰ ਅਸੀਂ ਗੁਰਸਿੱਖ ਹੋ ਗਏ, ਸਾਡੇ ਆਹ ਹਾਲਾਤ ਹੋਣ ਡੇ, ਕੋਈ ਇਹਨੂੰ ਕੋਈ ਹੈਲਪ ਨਹੀਂ ਕਰਦਾ ਸਾਡੀ, ਹੈ ਨਾ।
ਜੇ ਮਾੜਾ ਮੋਟਾ
ਪਰ ਅਸੀਂ ਦੇਖਿਆ ਵੀ ਸਿੱਖਾਂ ਦੀ ਸੰਸਥਾ ਵਾ, ਬੜੀ ਵੱਡੀ ਸਮਰੋਹ ਸੰਸਥਾ ਵਾ, ਐਸਜੀਪੀਸੀ ਆ, ਹਮੇਸ਼ਾ ਕਹਿੰਦੇ ਸਿੱਖ ਸਿੱਖ ਦਾ ਭਾਈਚਾਰਾ ਹੁੰਦਾ ਵਾ, ਸਿੰਘ ਸਾਂਝ ਹੁੰਦੀ ਆ, ਸਿੱਖ ਸਿੱਖ ਦੀ ਬਾਂਹ ਫੜਦਾ ਵਾ, ਪਰ ਅੱਜ ਤੱਕ ਤੁਹਾਡੀ ਕਿਸੇ ਨੇ ਕਿਉਂ ਨਹੀਂ ਸਾਰ ਲਈ? ਤੁਹਾਡੇ ਪਰਿਵਾਰ ਦੀ ਕਿਸੇ ਨੇ ਆ ਕੇ ਅੱਜ ਤੱਕ ਕਿਉਂ ਨਹੀਂ ਬਾਂਹ ਫੜੀ ਕਿਸੇ ਨੇ?
ਸਾਡੇ ਪਰਿਵਾਰ ਦੀ ਤੇ ਇਹ ਤੇ ਹੁਣ ਮਤਲਬ ਕਿ ਵਾਹਿਗੁਰੂ ਹੀ ਜਾਣਦਾ ਵੀ ਜਾਂ ਮਤਲਬ ਕਿ ਕੋਈ ਸਭ ਤੋਂ ਜਿਹੜਾ ਮਾੜਾ ਬੰਦਾ ਨਾ ਉਹਨੂੰ ਇੱਕ ਨੀਵਾਂ ਗਿਣਿਆ ਗਿਆ, ਜਿੱਦਾਂ ਭਾਈ ਇੱਕ ਗਰੀਬੂ ਸੀਗਾ, ਉਹਨੂੰ ਵੀ ਮਤਲਬ ਕਿ ਇਹ ਭਾਈ ਗਰੀਬੂ ਦਾ ਹੀ ਸਮਝ ਲਓ ਵੀ ਘਰ ਹੀ ਹੈ।
ਪਰ ਨਹੀਂ, ਤੁਸੀਂ ਬੜੇ ਅਮੀਰ ਜੇ, ਮੈਂ ਕਹਾਂਗਾ ਤੁਸੀਂ ਗਰੀਬ ਨਹੀਂ ਜੇ, ਤੁਸੀਂ ਆਪਣੇ ਅਮੀਰ ਸਮਝਿਆ ਕਰੋ, ਕਿਉਂਕਿ ਤੁਸੀਂ ਗੁਰੂ ਦੇ ਸਿੰਘ ਜੇ, ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਬੜਾ ਤੁਸੀਂ ਕਰਮਾਂ ਵਾਲੇ ਹੋ ਜਿਹੜੇ ਤੁਸੀਂ ਅੰਮ੍ਰਿਤ ਛਕਿਆ ਆ। ਹਰ ਕੋਈ ਸ਼ਖਸ ਤੁਹਾਡੇ ਗਾੜੀ ਬਣ ਸਕਦਾ। ਅੱਖਾਂ 'ਚ ਤੁਸੀਂ ਦੇਖ ਸਕਦੇ ਹੋ, ਅੱਖਾਂ ਨਰਮ ਹੋ ਗਈਆਂ ਨੇ, ਅੱਖਾਂ 'ਚੋਂ ਪਾਣੀ ਨਿਕਲ ਆਇਆ, ਕਿਉਂ ਅਸੀਂ ਦੇਖਦੇ ਹੁੰਦੇ ਅੱਖਾਂ 'ਚ ਅੱਥਰੂ ਆ ਗਏ ਨੇ। ਬੰਦਾ ਉਦੋਂ ਰੋਂਦਾ ਵਾ ਜਦੋਂ ਕਿਤੇ ਜ਼ਿੰਦਗੀ ਦੀ ਹਾਰ ਹਾਰ ਜਾਂਦਾ ਜਾਂ ਜਦੋਂ ਕਿਤੇ ਹਿੰਮਤ ਹਾਰ ਜਾਂਦਾ। ਕਹਿੰਦੇ ਜਲਦੀ ਕਿਤੇ ਆਦਮੀ ਰੋਂਦਾ ਨਹੀਂ ਆ, ਪਰ ਤੁਸੀਂ ਦੇਖਿਆ ਗੁਰੂ ਦੇ ਸਿੰਘ ਸਾਡੇ ਨੇ ਜਿਹੜੇ ਸਰਦਾਰ ਜੀ, ਅੱਖਾਂ ਭਰ ਆਈਆਂ ਨੇ।
ਸਾਡੇ ਵਾਸਤੇ ਬਹੁਤੀ ਵਧੀਆ ਗੱਲ ਨਹੀਂ ਹੈ ਜਦੋਂ ਇਸ ਤਰ੍ਹਾਂ ਸਾਡੇ ਸਿੱਖੀ ਨਾਲ ਜੁੜੇ ਹੋਏ ਸਾਡੇ ਲੋਕ ਨੇ, ਸਾਡੀ ਸਿੱਖ ਪ੍ਰਚਾਰਕ ਨੇ ਕਹਿ ਸਕਦਾ, ਤੇ ਸਾਡੇ ਜਿਹੜੇ ਲੋਕ ਨੇ ਅੱਜ ਕਿਹੜੇ ਹਾਲਾਤਾਂ 'ਚੋਂ ਜਿਹੜੇ ਲੰਘ ਰਹੇ ਨੇ। ਬਹੁਤੀ ਵਧੀਆ ਗੱਲ ਨਹੀਂ ਹੈ ਸਾਡੇ ਪੰਜਾਬ ਵਾਸਤੇ। ਸਾਡੀ ਖਾਸ ਕਰਕੇ ਪੰਜਾਬੀਆਂ ਨੂੰ ਅਪੀਲ ਹੈ ਭਾਈ, ਆਪਣੇ ਸਿੱਖੀ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਸਾਂਭੋ। ਜੇਕਰ ਅਸੀਂ ਇਹਨਾਂ ਪਰਿਵਾਰਾਂ ਨੂੰ ਨਹੀਂ ਨਾ ਸਾਂਭਾਂਗੇ ਤੇ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਸਾਨੂੰ ਇਹ ਪਰਿਵਾਰ ਲੱਭਣੇ ਨਹੀਂ ਆ, ਸਾਡੇ ਪਰਿਵਾਰ ਲੱਭਣੇ ਨਹੀਂ ਆ। ਅਸੀਂ ਦੇਖਿਆ ਅੱਜ ਇਹ ਅੱਗੇ ਲੋਕ ਜਿਹੜੇ ਨੇ ਬਹੁਤ ਘੱਟ ਨੇ, ਖਾਸ ਕਰਕੇ ਲੋਕ ਘਟਦੇ ਜਾਂਦੇ ਨੇ, ਲੋਕ ਗੁਰੂ ਦੇ ਬਹੁਤ ਦੂਰ ਹੁੰਦੇ ਜਾਂਦੇ ਨੇ, ਪਰ ਜਿਹੜਾ ਕੋਈ ਲੜ ਲੱਗਾ ਗੁਰੂ ਦੇ ਉਹਨਾਂ ਜ਼ਰੂਰ ਸਾਥ ਦਿਆ ਕਰੋ। ਤੇ ਮੈਨੂੰ ਦੱਸੋ ਵੀ ਮਾਤਾ ਜੀ ਇਕੱਲੇ ਰਹਿ ਗਏ ਨੇ ਤੇ ਅਸੀਂ ਦੇਖਿਆ ਅੱਜ ਵੀ ਕਾਨਿਆਂ ਦੀ ਛੱਤ ਪਈ ਆ, ਅੱਜ ਵੀ ਹਾਲਾਤ ਇੰਨੇ ਨਾਜ਼ੁਕ ਨੇ, ਅੱਜ ਵੀ ਇੱਥੇ ਬਾਲੇ ਛੱਤ ਨੇ, ਪਤਾ ਨਹੀਂ ਕਿਹੜੇ ਵੇਲੇ ਜਦੋਂ ਬਰਸਾਤ ਹੋ ਜਾਂਦੀ ਆ ਉਦੋਂ ਫਿਰ ਕਿਸ ਤਰ੍ਹਾਂ ਰਾਤ ਬਤੀਤ ਕਰਦੇ ਹੋ?
ਚੋਂਦਾ ਵੀ ਹੈ ਜੀ, ਚੋਂਦਾ ਵੀ ਹੈ।
ਤੇ ਅੱਜ ਤੁਹਾਡੇ ਵਾਸਤੇ ਵੀਰ ਜੀ ਆਏ ਨੇ, ਹੈਲਪਿੰਗ ਹੈਂਡ ਵਾਲੇ ਵੀਰ ਜੀ, ਉਹਨਾਂ ਵਾਸਤੇ ਤੁਹਾਡੇ ਵਾਸਤੇ ਨਵੀਂ ਰੇਹੜੀ ਲੈ ਕੇ ਆਏ, ਇਹਨਾਂ ਨਾਲ ਸਬਜ਼ੀ ਦਾ ਕੰਮ ਕਰੋਗੇ। ਕੀ ਕਹਿਣਾ ਚਾਹੋਗੇ ਭਾਈ ਨੂੰ ਜਿਹੜੀ ਸਪੈਸ਼ਲ ਰੇਹੜੀ ਦੂਰੋਂ ਆਏ ਨੇ, ਤੁਹਾਡੇ ਜਗਰਾਉਂ ਤੋਂ ਲੈ ਕੇ ਆਏ ਨੇ?
ਇਹਨਾਂ ਦਾ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਮਤਲਬ ਕਿ ਚਲੋ ਇੰਨੀ ਥੋੜ੍ਹੀ ਬਹੁਤੀ ਤਾਂ ਬਾਂਹ ਫੜੀ ਆ ਵੀ ਚੱਲ ਆਪਣੀ ਕਿਰਤ ਕਮਾਈ ਕਰਕੇ ਤਾਂ ਮੈਂ ਆਪਣੀ ਮਾਂ ਦਾ ਵੀ ਢਿੱਡ ਪਾਲ ਸਕਾਂ ਅਤੇ ਜਾਂ ਆਪਣਾ ਵੀ ਪਾਲ ਸਕਾਂ।
ਅੱਜ
ਸਿੱਖ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਅਸੀਂ ਦੇਖਿਆ ਵੀ ਥਾਂ ਥਾਂ ਤੇ ਲੋਕ ਲੰਗਰ ਲਾਉਂਦੇ ਨੇ, ਥਾਂ ਥਾਂ ਤੇ ਵੰਨ ਸੁਵੰਨੇ ਪੀਜੇ ਲੰਗਰ ਲੱਗਦੇ ਨੇ, ਪਰ ਇਸ ਤਰ੍ਹਾਂ ਦੇ ਕਈ ਜਿਹੜੇ ਗੁਰੂ ਦੇ ਸਿੰਘ ਨੇ, ਖਾਸ ਕਰਕੇ ਜਿਹੜੇ ਪਰਿਵਾਰ ਨੇ ਸਿੱਖੀ ਦੇ, ਉਹਨਾਂ ਦੀ ਕੋਈ ਸਾਰ ਨਹੀਂ ਲੈਂਦਾ, ਉਹਨਾਂ ਦੀ ਕੋਈ ਪੁੱਛਦਾ ਨਹੀਂ ਵੀ ਕਿਹੜੇ ਹਾਲਾਤਾਂ ਵਿੱਚ ਨੇ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇਸ ਤਰ੍ਹਾਂ ਲੰਗਰ ਲਾਉਂਦੇ ਨੇ?
ਉਹਨਾਂ ਨੂੰ ਮੈਂ ਇਹੋ ਹੀ ਬੇਨਤੀ ਕਰਦਾ ਵਾਂ ਵੀ ਸਭ ਤੋਂ ਪਹਿਲਾਂ ਤਾਂ ਲੰਗਰ ਅਤੇ ਬਾਅਦ 'ਚ ਆ, ਪਹਿਲਾਂ ਜਿਹੜਾ ਕੋਈ ਆਪਣਾ ਕੋਈ ਗਰੀਬ ਭੈਣ ਭਰਾ ਕੋਈ ਸਿੱਖ ਆ ਉਹਦੀ ਮਦਦ ਕਰਨੀ ਚਾਹੀਦੀ ਆ। ਜਿੱਦਾਂ ਵੇਖੋ ਜੀ ਆਪਾਂ ਦੂਸਰੇ ਜਿੱਦਾਂ ਮੰਨ ਕੇ ਹੁਣ ਮੈਨੂੰ ਕਈ ਬੰਦੇ ਆਉਂਦੇ ਸੀਗੇ ਵੀ ਤੂੰ ਆਪਣਾ ਇਹ ਸਿੱਖ ਧਰਮ ਜਿਹੜਾ ਉਹਨਾਂ ਛੱਡ ਦੇ ਅਤੇ ਤੂੰ ਉੱਥੇ ਜਾ ਕਰ ਜਲੰਧਰ ਪਾਸਟਰ ਨਰੂਲੇ ਕੋਲ ਅਤੇ ਤੇਰਾ ਅਸੀਂ ਘਰ ਵੀ ਬਣਵਾਵਾਂਗੇ।
ਅੱਛਾ ਜੀ। ਹਾਂ, ਵਾਹ ਜੀ ਵਾਹ।
ਅਤੇ ਮੈਂ ਕਿਹਾ ਵੀ ਮੇਰਾ ਘਰ ਬਣੇ ਚਾਹੇ ਨਾ ਬਣੇ, ਜਿੱਥੇ ਗੱਲ ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਗਾੜੀ ਸਿਰ ਰੱਖ ਦਿੱਤਾ ਉਹਦੇ ਗਾੜੀ ਚੁੱਕਣਾ ਨਹੀਂ, ਪਰ ਲੱਥ ਜੇ 100 ਵਾਰ ਲੱਥ ਜੇ।
ਵਾਹ ਜੀ ਵਾਹ। ਮੈਨੂੰ ਦੱਸੋ ਵੀ ਇਹ ਗੱਲ ਤੁਹਾਨੂੰ ਕਿਹਨੇ ਕਹੀ ਆ ਵੀ ਆਪਣਾ ਸਿੱਖੀ ਦਾ ਜਿਹੜਾ ਬਾਣਾ ਵਾ ਜਾਂ ਸਿੱਖੀ ਛੱਡ ਕੇ ਕਿਸੇ ਹੋਰ ਧਰਮ ਵੱਲ ਆ ਜਾ, ਤੇ ਉੱਥੇ ਤੈਨੂੰ ਕੀ ਕੀ ਦਿੱਤਾ ਜਾਊਗਾ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕੀ ਕੀ ਕਹਿੰਦੇ ਸਾਨੂੰ?
ਉੱਥੇ ਮੈਨੂੰ ਇਹ ਕਹਿੰਦੇ, ਮੈਂ ਆਖਿਆ ਵੀ ਉਹਨੂੰ ਪੁੱਛਿਆ ਮੈਂ ਕੀ ਕਰਨਾ ਪਊਗਾ, ਉਹ ਕਹਿੰਦਾ ਵੀ ਦੋ ਹੱਥ ਦੇ ਨਾਲ ਨਾ ਇੱਕ ਇੱਦਾਂ ਝੰਡਾ ਫੜਨਾ ਪੈਣਾ, ਇੱਦਾਂ ਵੀ ਮਤਲਬ ਕਿ ਇੱਦਾਂ ਉੱਥੇ ਜਾ ਕੇ ਕਰਨਾ ਪੈਣਾ। ਵੀ ਮੈਂ ਕਿਹਾ ਵੀ ਉੱਥੇ ਜਾ ਕੇ ਫਿਰ ਮੈਂ ਇਹ ਬਾਹਾਂ ਖੜੀਆਂ ਕਰ ਦੂੰਗਾ ਵੀ ਮੈਂ ਆਪਣਾ ਧਰਮ ਛੱਡ ਕੇ ਆਇਆ ਜਿਹਾ ਵੇਖ ਲਓ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਬਹੁਤੇ ਵਧੀਆ ਹਾਲਾਤ ਨਹੀਂ ਸਾਡੇ ਪੰਜਾਬ ਦੇ। ਜੇਕਰ ਸਾਡੇ ਪੰਜਾਬ 'ਚੋਂ ਇਸ ਤਰ੍ਹਾਂ ਦੇ ਹਾਲਾਤ ਬਣੇ, ਜੇਕਰ ਸਾਡੇ ਗੁਰੂ ਦੇ ਬਾਣੇ ਜਿਨ੍ਹਾਂ ਲੋਕਾਂ ਨੇ ਪਾਏ ਨੇ, ਅੰਮ੍ਰਿਤ ਛਕੇ ਹੋਏ ਨੇ, ਜੇਕਰ ਅਸੀਂ ਖਾਸ ਕਰਕੇ ਸਿੱਖਾਂ ਨੇ ਜੇਕਰ ਅਸੀਂ ਸਿੱਖ ਦੀ ਬਾਂਹ ਨਾ ਫੜੀ ਤੇ ਮੈਨੂੰ ਲੱਗਦਾ ਬਹੁਤੇ ਦਿਨ ਦੂਰ ਨਹੀਂ ਜਦੋਂ ਸਾਡੇ ਸਿੱਖ ਜਿਹੜੇ ਕਿ ਉਹ ਘਟਦੇ ਜਾਣਗੇ। ਤੁਸੀਂ ਦੇਖਿਆ ਅੱਜ ਮੂੰਹੋਂ ਆਪਣੀ ਜ਼ਬਾਨ ਦੱਸਿਆ ਵੀ ਕਿਸ ਤਰ੍ਹਾਂ ਜਿਹੜੇ ਦੂਸਰੇ ਧਰਮ ਦੇ ਲੋਕ ਨੇ ਉਹ ਕਿਸ ਤਰ੍ਹਾਂ ਕਹਿੰਦੇ ਨੇ ਵੀ ਸਾਡੇ ਧਰਮ 'ਚ ਆ ਜਾਓ, ਤੁਹਾਡਾ ਘਰ ਵੀ ਬਣਾ ਕੇ ਦਿੱਤਾ ਜਾਊਗਾ, ਤੁਹਾਨੂੰ ਸਭ ਕੁਝ ਦਿੱਤਾ ਜਾਊਗਾ।
ਫਿਰ ਤੁਸੀਂ ਮਨ 'ਚ ਕੀ ਸੋਚਿਆ, ਵਿਚਾਰ ਬਣਾਇਆ, ਗੁਰੂ ਦਾ ਲੜ ਛੱਡਣਾ ਕਿ ਜਾਂ ਕਿਸੇ ਹੋਰ ਪਾਸੇ ਜਾਣਾ?
ਨਹੀਂ ਜੀ, ਸਿਰ ਜਿਹੜਾ ਵਾ ਸਿਰ ਗੁਰੂ ਗੋਬਿੰਦ ਸਿੰਘ ਦਾ, ਸਿਰ ਉਹਨੂੰ ਦਿੱਤਾ, ਉਹਦੇ ਗਾੜੀਆਂ ਚੁੱਕਣਾ ਨਹੀਂ ਜੀ। ਬਸ ਜਾਨ ਜਾਂਦੀ ਤੇ ਜਾਵੇ,
ਭਾਵੇਂ ਜਿੰਨੀ ਮਰਜ਼ੀ ਗਰੀਬੀ ਆਵੇ, ਜਿੰਨੀ ਮਰਜ਼ੀ ਆਵੇ, ਮਾੜੇ ਹਾਲਾਤ ਹੋਣ, ਪਰ ਗੁਰੂ ਦਾ ਸਾਥ ਨਹੀਂ ਛੱਡਣਾ
ਜਿੰਨੀ ਮਰਜ਼ੀ ਨਾ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਕਿੰਨੀ ਹਿੰਮਤ ਹੈ ਵੀਰ ਦੀ। ਉਹਨੇ ਕਿਹਾ ਵੀ ਜਿੰਨੀ ਮਰਜ਼ੀ ਗਰੀਬੀ ਆ ਜਾਏ, ਜਿੰਨਾ ਮਰਜ਼ੀ ਮਾੜਾ ਸਮਾਂ ਆ ਜਾਏ, ਪਰ ਆਪਣੇ ਗੁਰੂ ਦਾ ਸਾਥ ਨਹੀਂ ਦਿੱਤਾ। ਪਰ ਤੁਸੀਂ ਦੇਖ ਸਕਦੇ ਹੋ ਸਾਡੀ ਸਿੱਖ ਕੌਮ ਵਾਸਤੇ ਮੈਂ ਕਹਿੰਦਾ ਬਹੁਤ ਹੀ ਵਧੀਆ ਗੱਲ ਨਹੀਂ ਆ। ਸਿੱਖ ਕੌਮ ਨੂੰ ਅਸੀਂ ਅਪੀਲ ਕਰਦੇ ਹਾਂ, ਭਾਈ ਆਪਣੇ ਸਿੱਖ ਪਰਿਵਾਰਾਂ ਨੂੰ ਸਾਂਭੋ। ਜੇਕਰ ਨਹੀਂ ਸਾਂਭਾਂਗੇ ਤੇ ਮੈਨੂੰ ਲੱਗਦਾ ਅੱਜ ਤੇ ਇਹ ਪਰਿਵਾਰ ਭਾਵੇਂ ਇੰਨੀ ਅੱਤ ਦੀ ਗਰੀਬੀ ਆਪਣੇ ਤੇ ਹਟਾਉਣ ਡਿਆ ਵਾ, ਪਰ ਫਿਰ ਵੀ ਸਿੱਧਕ ਜਿਹੜਾ ਸਿੱਧਕ ਨਹੀਂ ਡੋਲਿਆ, ਹਿੰਮਤ ਨਹੀਂ ਹਾਰੀ, ਫਿਰ ਵੀ ਜਿਹੜਾ ਆਪਣੇ ਪਰਿਵਾਰ ਦੇ ਵਿੱਚ ਉਸੇ ਭਾਣੇ ਵਿੱਚ ਆ ਗੁਰੂ ਦੇ ਸਿੰਘ ਬਣਿਆ ਵਾ। ਤੇ ਬਾਈ ਨਾਲ ਵੀ ਗੱਲਬਾਤ ਕਰਦੇ ਹਾਂ, ਜਿਹੜਾ ਬਾਈ ਸਪੈਸ਼ਲ ਜਗਰਾਉਂ ਤੋਂ ਆਏ ਆ। ਬਾਈ ਸੁਣਿਆ ਵੀਰ ਦੀ ਗੱਲ, ਬੜਾ ਪੱਥਰ ਰੱਖਿਆ, ਮੈਂ ਕਹਿੰਦਾ ਸਿੱਖੀ ਸਿਦਕ ਨਾ ਜਾਏ, ਜਿਵੇਂ ਗੱਲ ਕਹਿੰਦੇ ਹੁੰਦੇ ਆ। ਵਾਕਈ ਅੱਜ ਹਿੰਮਤ ਦਿਖਾਤੀ ਉਹਨੇ। ਬੜੀਆਂ ਆਫਰਾਂ ਆਈਆਂ, ਕਹਿੰਦੇ ਤੇਰਾ ਘਰ ਬਣਾ ਦਾਂਗੇ, ਤੈਨੂੰ ਉੱਥੇ ਜਾਣਾ ਪਊਗਾ, ਜਲੰਧਰ ਜਾਣਾ ਪਊਗਾ, ਉਹ ਕਰਨਾ ਪਊਗਾ, ਪਰ ਉਹ ਕਹਿੰਦਾ ਵੀ ਜਿਹੜਾ ਸਿੱਖ ਆ, ਗੁਰੂ ਦਾ ਸਿੰਘ ਸੀਸ ਆ, ਇਹ ਉੱਥੇ ਸਿਰਫ ਝੁਕੂਗਾ, ਹੋਰ ਕਿਤੇ ਨਹੀਂ ਝੁਕੂਗਾ।
ਭਾਜੀ ਸਿੱਖ ਕਦੀ ਕਿਤੇ ਝੁਕ ਹੀ ਨਹੀਂ ਸਕਦਾ। ਸਿੱਖ ਦਾ ਮਤਲਬ ਹੀ ਆ ਜਿਹੜਾ ਕਦੀ ਝੁਕਿਆ ਹੀ ਨਹੀਂ। ਵੱਡੀ ਗੱਲ ਇਹ ਆ ਕਿ ਵੀ ਸਾਨੂੰ ਅਗਰ ਝੁਕਾਉਣਗੇ ਨਾ ਜਿੱਦਣ, ਉਹ ਆਪਣੇ ਝੁਕਾਉਣਗੇ। ਜਿੱਦਣ ਸਾਨੂੰ ਝੁਕਣਾ ਪਊਗਾ, ਸਾਨੂੰ ਸਾਡੇ ਆਪਣਿਆਂ ਕਰਕੇ ਝੁਕਣਾ ਪਊਗਾ। ਮੈਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰੂੰਗਾ, ਸਿੱਖ ਕੌਮ ਹਮੇਸ਼ਾ ਹੀ ਸਿਰਮੌਰ ਰਹੀ ਆ, ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹੀ ਆ, ਚੜ੍ਹਦੀ ਕਲਾ 'ਚ ਰਹੇਗੀ, ਹਮੇਸ਼ਾ ਹੀ ਰਹੇਗੀ। ਪਰ ਮੈਂ ਸੰਗਤ ਨੂੰ ਇਹੀ ਬੇਨਤੀ ਕਰਦਾ, ਅੱਜ ਇੱਕ ਗੁਰਸਿੱਖ ਨੂੰ ਰੋਂਦੇ ਹੋਏ ਵੇਖ ਕੇ ਨਾ ਆਪਣਾ ਹਿਰਦਾ ਬਲੂੰਦਰ ਗਿਆ, ਬਸ ਇੱਕ ਆਪਣੇ ਭਵਿੱਖ ਦਾ ਡਰ ਹੋ ਗਿਆ ਕਿ ਵੀ ਆਪਣੇ ਬੱਚਿਆਂ ਨੂੰ ਕੀ ਵਿਖਾਉਣਾ, ਕਿੱਦਾਂ ਕਹਾਂਗੇ, ਕਿੱਦਾਂ ਐਗਜ਼ਾਮਪਲਾਂ ਦੇਵਾਂਗੇ ਗੁਰਸਿੱਖੀ ਦੀਆਂ, ਕਿੱਦਾਂ ਐਗਜ਼ਾਮਪਲਾਂ ਦੇਵਾਂਗੇ ਸਿੱਖ ਧਰਮ ਦੀਆਂ, ਸਿੱਖ ਕੌਮ ਦੀਆਂ, ਕਿੱਦਾਂ ਐਗਜ਼ਾਮਪਲਾਂ ਦੇਵਾਂਗੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੀਆਂ ਕਿ ਵੀ ਦਸਵੇਂ ਪਿਤਾ ਨੇ ਕਿੱਦਾਂ ਕੌਮ ਦੇ ਲਈ ਆਪਣਾ ਪੂਰਾ ਵੰਸ਼ ਵਾਰਤਾ। ਉਸ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦੂ ਕੌਮ ਨੂੰ ਬਚਾਉਣ ਵਾਸਤੇ ਆਪਣੇ ਆਪ ਦਾ ਸਿਰ ਲਹਾਤਾ। ਕਿੱਦਾਂ ਕਿੱਦਾਂ ਆਪਣੇ ਭਾਈ ਕਨ੍ਹਈਆ ਬਾਰੇ ਗੱਲ ਕਰਾਂਗੇ, ਕਿੱਦਾਂ ਅਸੀਂ ਉਸ ਭਗਤ ਪੂਰਨ ਸਿੰਘ ਬਾਰੇ ਗੱਲ ਕਰਾਂਗੇ। ਇਹ ਸੋਚਣ ਲਈ ਹੁਣ ਅਸੀਂ ਮਜਬੂਰ ਹੋ ਗਏ ਹਾਂ ਕਿ ਜਦੋਂ ਅੱਜ ਇੱਕ ਗੁਰਸਿੱਖ ਰੋਣ ਲੱਗ ਗਿਆ ਨਾ, ਸਿੱਖਾਂ ਦੀ ਤਾਂ ਪੂਰੀ ਦੁਨੀਆ ਦੇ ਵਿੱਚ ਇੱਕ ਐਸੀ ਮਿਸਾਲ ਕਾਇਮ ਹੋਈ ਆ ਕਿ ਗੋਰਿਆਂ ਨੂੰ ਵੀ ਅੱਜ ਕਹਿਣ ਲਈ ਮਜਬੂਰ ਹੋਣਾ ਪੈ ਰਿਹਾ ਕਿ ਵੀ ਭਾਈ ਇਹ ਜਿਹੜਾ ਹੈਗਾ ਆ, ਇਹ ਕੋਈ ਸਿੱਖ ਹੋਏਗਾ। ਮਤਲਬ ਇੱਕ ਕੋਰਟ ਦੇ ਵਿੱਚ ਤੁਸੀਂ ਸੁਣਿਆ ਹੋਣਾ, ਇੰਗਲੈਂਡ ਕੇ ਲੰਡਨ ਦੀ ਕਿਸੇ ਕੋਰਟ ਦੇ ਵਿੱਚ ਜਦੋਂ ਇੱਕ ਗੋਰੇ ਨੇ ਕਿਸੇ ਜਗ੍ਹਾ ਤੇ ਬ੍ਰੈਡ ਚੋਰੀ ਕਰ ਲਈ ਸੀਗੀ, ਇੱਕ ਗੋਰੇ ਨੇ ਬ੍ਰੈਡ ਚੋਰੀ ਕੀਤੀ ਤੇ ਜਦੋਂ ਉਹ ਚੋਰੀ ਦੇ ਕੇਸ ਦੇ ਵਿੱਚ ਉਹਦੇ ਤੇ ਪਰਚਾ ਹੋਇਆ ਤੇ ਉਹ ਕੋਰਟ ਦੇ ਵਿੱਚ ਜਾ ਕੇ ਜਦੋਂ ਹਾਜ਼ਰ ਹੋਇਆ ਤਾਂ ਉਹਨੇ ਪੁੱਛਿਆ ਵੀ ਤੂੰ ਬ੍ਰੈਡ ਚੋਰੀ ਕਿਉਂ ਕੀਤੀ? ਉਹ ਜੱਜ ਨੇ ਜਦੋਂ ਇਹ ਗੱਲ ਪੁੱਛੀ, ਉਹ ਕਹਿੰਦਾ ਮੈਨੂੰ ਭੁੱਖ ਲੱਗੀ ਸੀ, ਮੇਰੇ ਕੋਲੇ ਖਾਣ ਨੂੰ ਕੁਛ ਹੈ ਨਹੀਂ, ਇਸ ਕਰਕੇ ਮੈਂ ਬ੍ਰੈਡ ਚੋਰੀ ਕਰ ਲਈ। ਕਹਿੰਦਾ ਕਿਤੇ ਤੂੰ ਦੇਖ ਲੈਂਦਾ, ਜੇ ਤੇਰੇ ਕੋਲੇ ਖਾਣ ਨੂੰ ਕੁਛ ਨਹੀਂ ਸੀ, ਨੇੜੇ ਤੇੜੇ ਕੋਈ ਗੁਰੂ ਘਰ ਹੀ ਹੁੰਦਾ, ਸਿੱਖਾਂ ਦਾ ਕੋਈ ਗੁਰਦੁਆਰਾ ਹੁੰਦਾ, ਤੂੰ ਉੱਥੇ ਚਲਾ ਜਾਂਦਾ, ਉੱਥੇ ਤਾਂ ਤੈਨੂੰ ਖਾਣਾ ਬਿਲਕੁਲ ਫ੍ਰੀ ਮਿਲਣਾ ਸੀ, ਗੁਰੂ ਕਾ ਲੰਗਰ ਮਿਲਣਾ ਸੀ। ਸੋਚੋ ਤੁਸੀਂ, ਦੂਸਰੇ ਗੋਰਿਆਂ ਦੇ ਜਿਹੜੇ ਜੱਜ ਨੇ, ਉਹ ਉੱਥੇ ਦੂਸਰੀਆਂ ਕੰਟਰੀਆਂ ਦੇ ਵਿੱਚ ਸਿੱਖਾਂ ਦੀ ਐਡੀ ਤੂਤੀ ਬੋਲਦੀ ਹੈ, ਇੱਥੇ ਪੰਜਾਬ ਦੇ ਵਿੱਚ ਹਾਲਾਤ ਇੰਨੇ ਮਾੜੇ ਨੇ। ਕਾਰਨ ਇਹ ਨਹੀਂਗਾ ਕਿ ਸਿੱਖ ਕੌਮ ਨੂੰ ਸਿੱਖ ਕੌਮ ਸਾਥ ਨਹੀਂ ਦਿੰਦੀ, ਕਾਰਨ ਇਹ ਆ ਜਿਹੜੇ ਵਿੱਚ ਇਹਦੇ ਵੜੇ ਹੋਏ ਆ ਨਾ ਜਿਹੜੇ ਬੇਈਮਾਨ, ਉਹ ਬੇਈਮਾਨੀ ਦੀ ਭੇਟ ਚੜ੍ਹੇ ਹੋਏ ਆ। ਮੈਂ ਤਾਂ ਹੁਣ ਵੀ ਕਹਿੰਦਾ ਆ, ਜਦੋਂ ਵੀ ਮਦਦ ਕਰਨੀ ਹੈ, ਸੇਵਾ ਕਰਨੀ ਹੈ, ਹਮੇਸ਼ਾ ਸਿੱਧੀ ਕਰਿਆ ਕਰੋ। ਹੈਲਪਿੰਗ ਹੈਂਡਸ ਪਰਿਵਾਰ ਦਾ ਹਮੇਸ਼ਾ ਹੀ ਇੱਕੋ ਹੀ ਸੁਨੇਹਾ ਆ, ਸੇਵਾ ਕਰੋ, ਬਿਲਕੁਲ ਸਿੱਧੀ ਕਰੋ, ਪਰਿਵਾਰ ਨਾਲ ਗੱਲ ਕਰਕੇ ਕਰੋ, ਵਿੱਚ ਕਿਸੇ ਨੂੰ ਵੀ ਲਿਆਉਣ ਦੀ ਲੋੜ ਨਹੀਂ। ਹਾਂ, ਬਹੁਤ ਸਾਰੀਆਂ ਸੰਸਥਾਵਾਂ ਬਣੀਆਂ ਹੋਈਆਂ ਨੇ, ਚੰਗੀਆਂ ਨੇ, ਜਿਹੜੀਆਂ ਬਹੁਤ ਸਾਫ਼ ਸੁਥਰੀ ਸੇਵਾ ਕਰਦੀਆਂ ਨੇ। ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਫ਼ ਸੁਥਰੀ ਨੀਤ ਨਾਲ ਸੇਵਾ ਕਰਦੇ ਰਹੀਏ। ਸੰਸਥਾ ਨੂੰ ਵਿੱਚ ਰੱਖੋ, ਪਰ ਪਰਿਵਾਰ ਨਾਲ ਜਿਹਨੂੰ ਵੀ ਸੇਵਾ ਕਰਨ ਉਹਦੇ ਨਾਲ ਰਾਬਤਾ ਜ਼ਰੂਰ ਰੱਖਿਆ ਕਰੋ, ਕਿਉਂਕਿ ਸੰਸਥਾ ਨੂੰ ਵਿੱਚ ਰੱਖਣ ਦਾ ਮੇਨ ਇੱਕ ਕਾਰਨ ਇਹ ਵੀ ਹੁੰਦਾ ਹੈ, ਜਿਹੜੇ ਕੈਨੇਡਾ ਅਮਰੀਕਾ ਬੈਠੇ ਉਹਨਾਂ ਨੂੰ ਕੀ ਪਤਾ ਕਿ ਜਿਹੜੇ ਬੰਦੇ ਦੀ ਮਦਦ ਹੋ ਰਹੀ ਆ ਉਹ ਲੋੜਵੰਦ ਹੈਗਾ ਵੀ ਹੈ ਕਿ ਨਹੀਂ। ਸੰਸਥਾ ਵਾਲੇ ਘੱਟੋ ਘੱਟ ਇੰਨਾ ਜ਼ਰੂਰ ਡਿਫਾਈਨ ਕਰ ਲੈਂਦੇ ਆ ਕਿ ਇਹ ਲੋੜਵੰਦ ਹੈ ਨਹੀਂ ਹੈ, ਸਾਰੀ ਸਟੋਰੀ ਪਤਾ ਲੱਗ ਜਾਂਦੀ ਆ ਤੇ ਗੁਰੂ ਦਾ ਜਿਹੜਾ ਦਸਵੰਧ ਆ ਉਹ ਸਹੀ ਥਾਂ ਤੇ ਲੱਗਦਾ ਤੇ ਸੰਸਥਾਵਾਂ ਦਾ ਮੇਨ ਜਿਹੜਾ ਆਪਣਾ ਕਰਮ ਆ ਉਹ ਗੁਰੂ ਦੇ ਦਸਵੰਧ ਨੂੰ ਸਹੀ ਥਾਂ ਤੇ ਲਵਾਉਣਾ ਹੀ ਆ। ਪਰ ਮੈਂ ਸਾਰੀ ਕੌਮ ਨੂੰ ਬੇਨਤੀ ਕਰੂੰਗਾ, ਅੱਜ ਇਸ ਪਰਿਵਾਰ ਦੀ ਮਦਦ ਕਰ ਦਿਓ। ਅਸੀਂ ਨਹੀਂ, ਮਹਾਰਾਜ ਨੇ ਰੇਹੜੀ ਭੇਜੀ ਸੀਗੀ ਇੱਕ ਮਹਾਰਾਜ ਨੂੰ ਕੋਈ ਨਾ ਕੋਈ ਰੁਜ਼ਗਾਰ ਤੋਰਨ ਵਾਸਤੇ, ਪਰ ਅੱਜ ਉਹ ਮੈਨੂੰ ਲੱਗਦਾ ਕਿ ਰੇਹੜੀ ਤਾਂ ਇਹਨਾਂ ਲਈ ਕੱਖ ਵੀ ਹੈ ਨਹੀਂ ਗੀ। ਇਹ ਇਸ ਸਬਜ਼ੀਆਂ ਦੇ ਰੁਜ਼ਗਾਰ ਲਈ ਇਹ ਬਹੁਤ ਛੋਟਾ ਹੋ ਗਿਆ ਸਾਡੇ ਲਈ, ਤਾਂ ਸਾਨੂੰ ਇੱਦਾਂ ਲੱਗ ਰਿਹਾ ਸੇਵਾ ਹੋਈ ਹੋਈ ਨਹੀਂ। ਇਹ ਇਸ ਤਰ੍ਹਾਂ ਦੀ ਸੇਵਾ ਇਹਨਾਂ ਲਈ ਅਸਲ 'ਚ ਜ਼ਰੂਰਤ ਹੈਗੀ ਹੈ। ਇਸ ਜਿਹੜੀ ਬਜ਼ੁਰਗ ਬੀਬੀ ਨੂੰ, ਅੱਜ ਔਰਤਾਂ ਨੂੰ ਇਹ ਵੀਡੀਓ ਦੇਖਣੀ ਬਹੁਤ ਜ਼ਰੂਰੀ ਆ। ਸਾਰੀਆਂ ਭੈਣਾਂ ਨੂੰ ਬੇਨਤੀ ਕਰਦਾ, ਬਜ਼ੁਰਗ ਬੀਬੀ ਦੇ ਮੂੰਹੋਂ ਗੱਲ ਸੁਣੀ ਆ ਕਿ ਘਰ ਦੇ ਵਿੱਚ ਇੱਕ ਲੈਟਰਿਨ ਬਾਥਰੂਮ ਵੀ ਹੈ ਨਹੀਂ, ਮੈਨੂੰ ਬਾਹਰ ਜਾਣਾ ਪੈਂਦਾ ਮਜਬੂਰੀ ਨਾਲ। ਸੋਚੋ ਤੁਸੀਂ ਵੀ ਲੋਕੀ ਕਹਿੰਦੇ ਆ ਵੀ ਇੱਥੇ ਸਰਕਾਰ ਵੱਲੋਂ ਘਰ ਬਣਾ ਕੇ ਦਿੱਤੇ ਜਾ ਰਹੇ ਆ, ਕਮਰੇ ਦਿੱਤੇ ਜਾ ਰਹੇ, ਬਾਥਰੂਮ ਬਣਾ ਕੇ ਦਿੱਤੇ ਜਾ ਰਹੇ ਆ, ਵੀ ਇੱਥੇ ਇੱਕ ਗੁਰਸਿੱਖ ਪਰਿਵਾਰ ਦਾ ਇਸ ਪਿੰਡ ਦੇ ਵਿੱਚ ਹਾਲਾਤ ਆ। ਮੈਨੂੰ ਨਹੀਂ ਪਤਾ ਪਿੰਡ ਦਾ ਸਿਸਟਮ ਕੀ ਆ, ਪਰ ਇੰਨਾ ਜ਼ਰੂਰ ਪਤਾ ਇਸ ਪਿੰਡ ਦੇ ਵਿੱਚ ਇੱਕ ਪਰਿਵਾਰ ਅੱਜ ਬਿਨਾਂ ਬਾਥਰੂਮ ਲੈਟਰਿਨ ਤੋਂ ਕਾਨੇ ਵਾਲੀਆਂ ਚੋਂਦੀਆਂ ਹੋਈਆਂ ਛੱਤਾਂ ਦੇ ਨਾਲ ਆਪਣੇ ਜੀਵਨ ਬਤੀਤ ਕਰ ਰਿਹਾ। ਤਰਸ ਖਾ ਲਓ ਭਾਈ, ਤਰਸ ਖਾ ਲਓ।
ਪਰ ਗੱਲ ਕਰੀਏ ਬਾਈ, ਅਸੀਂ ਦੇਖਿਆ ਵੀ ਖਾਸ ਕਰਕੇ ਇਸ ਬਾਅਦ ਅਸੀਂ ਇਹਨਾਂ ਪਰਿਵਾਰਾਂ ਦਾ ਅਸੀਂ ਨੁਕਸ ਕੱਢਣ ਲੱਗ ਪੈਂਦੇ ਹਾਂ ਜਾਂ ਇਹਨਾਂ ਨੂੰ ਉਲਾਂਭੇ ਦਿੰਦੇ ਹਾਂ ਵੀ ਯਾਰ ਤੂੰ ਧਰਮ ਪਰਿਵਰਤਨ ਕਰ ਲਿਆ ਹੈ, ਪਰ ਅਸੀਂ ਦੇਖ ਸਕਦੇ ਵੀ ਇਹਨਾਂ ਦੇ ਹਾਲਾਤ ਦੇਖੇ ਕੀ ਨੇ ਵਿਚਾਰਿਆਂ ਦੇ, ਰੋਜੀ ਰੋਟੀ ਤੋਂ ਆਤਰ ਨੇ। ਅਸੀਂ ਦੇਖਿਆ ਅੱਜ ਦੇ ਜ਼ਮਾਨੇ ਜਿਸ ਤਰ੍ਹਾਂ ਦੇ ਕਾਨੇ ਛੱਤਾਂ ਵਾ, ਦੋਵੇਂ ਮਾਂ ਪੁੱਤ ਨੇ, ਪਰ ਫਿਰ ਵੀ ਮੈਂ ਕਹਿੰਦਾ ਸਿੱਧਕ ਆ, ਉੱਪਰ ਜਿਹੜਾ ਕੀ ਨਿਸ਼ਾਨ ਜਿਹੜਾ ਕੇਸਰੀ ਜਿਹੜਾ ਝੱਲਦਾ ਵਾ। ਪਰ ਅਸੀਂ ਦੇਖਦੇ ਵੀ ਇਸ ਤਰ੍ਹਾਂ ਦੇ ਕਈ ਪਰਿਵਾਰ ਨੇ, ਚਲੋ ਇਹ ਤੇ ਭਾਵੇਂ ਨਹੀਂ ਗਿਆ, ਇਹਨੇ ਫਿਰ ਕਿਹਾ ਵੀ ਮੇਰਾ ਜਿਹੜਾ ਸੀਸ ਆ ਗੁਰੂ ਦੇ ਅੱਗੇ ਜਿਹੜਾ ਝੁਕੂਗਾ, ਹੋਰ ਕਿਸੇ ਅਗਾੜੀ ਨਹੀਂ ਝੁਕੂਗਾ। ਪਰ ਮੈਂ ਕਹਿੰਦਾ ਇਸ ਤਰ੍ਹਾਂ ਦੇ ਕਈ ਪਰਿਵਾਰ ਨੇ ਜਿਹੜੇ ਅੱਜ ਵੀ ਧਰਮ ਪਰਿਵਰਤਨ ਕਰ ਰਹੇ ਨੇ ਆਪਣੀ ਗਰੀਬੀ ਕਰਕੇ, ਮਾੜੇ ਹਾਲਾਤਾਂ ਕਰਕੇ। ਅੱਜ ਵੀ ਇਹਨਾਂ ਦੇ ਬੱਚੇ ਜਿਹੜੇ ਨੇ ਸ਼ਾਇਦ ਮੈਨੂੰ ਲੱਗਦਾ ਸਕੂਲਾਂ 'ਚ ਪੜ੍ਹਨ ਤੋਂ ਅਸਮਰੱਥ ਨੇ। ਜੇਕਰ ਹੋਰ ਧਰਮ 'ਚ ਜਾਂਦੇ ਨੇ, ਇਹਨਾਂ ਨੂੰ ਪੈਸਿਆਂ ਦਾ ਲਾਲਚ ਦਿੱਤਾ ਜਾਂਦਾ ਵਾ, ਇਹਨਾਂ ਨੂੰ ਨੌਕਰੀ ਲਾਲਚ ਦਿੱਤਾ ਜਾਂਦਾ ਵਾ, ਇਹਨਾਂ ਨੂੰ ਘਰ ਦਾ ਦਿੱਤਾ ਜਾਂਦਾ ਵਾ। ਮੇਨ ਅੱਜ ਦੇ ਜ਼ਮਾਨੇ 'ਚ ਰੋਟੀ, ਕੱਪੜਾ ਔਰ ਮਕਾਨ, ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ ਕਿ ਲੱਗਦਾ ਨਹੀਂ ਕਹਿੰਦੇ ਸਿੱਖ ਕੌਮ ਬੜੀ ਅਮੀਰ ਕੌਮ ਆ, ਇੱਥੇ ਦੇ ਬਹੁਤ ਲੋਕ ਬੈਠੇ ਨੇ ਵੱਡੇ ਵੱਡੇ, ਪਰ ਇਹਨਾਂ ਸਾਡੇ ਜਿਹੜੇ ਸਿੱਖ ਕੌਮ ਦੇ ਜਿਹੜੇ ਸਾਡੇ ਸਿੰਘ ਨੇ ਖਾਸ ਕਰਕੇ ਇਹਨਾਂ ਪਰਿਵਾਰਾਂ ਦੀ ਕੌਣ ਸਾਰ ਲਊਗਾ? ਫਿਰ ਅਸੀਂ ਲਾਂਭੇ ਦੇਣੇ ਸ਼ੁਰੂ ਕਰ ਦਿੰਦੇ ਨੇ, ਇਹਨਾਂ ਨੂੰ ਮਿਹਣੇ ਮਾਰਨੇ ਸ਼ੁਰੂ ਕਰ ਦਿੰਦੇ ਨੇ ਵੀ ਯਾਰ ਤੁਸੀਂ ਹੋਰ ਧਰਮ ਵਿੱਚ ਜਾ ਕੇ ਧਰਮ ਪਰਿਵਰਤਨ ਕਰ ਲਿਆ।
ਗੱਲ ਭਾਜੀ ਧਰਮ ਪਰਿਵਰਤਨ ਦੀ ਆਉਂਦੀ ਹੈ। ਸਭ ਤੋਂ ਪਹਿਲਾਂ ਮੈਂ ਕਿਸੇ ਬਾਰੇ ਬੋਲਣ ਨਾਲੋਂ ਆਪਣੇ ਬਾਰੇ ਗੱਲ ਕਰਦਾ। ਮੈਂ ਖੁਦ ਹਿੰਦੂ ਕਮਿਊਨਿਟੀ ਤੋਂ ਬਿਲੋਂਗ ਕਰਦਾ, ਉਮੇਸ਼ ਛਾਬੜਾ ਮੇਰਾ ਨਾਂ ਆ, ਪਰ ਸਿਰ ਤੇ ਦਸਤਾਰ ਸਜਾਈ ਆ, ਹਿਊਮੈਨਿਟੀ ਦਾ ਮੇਰਾ ਇੱਥੇ ਟੈਟੂ ਬਣਿਆ ਹੋਇਆ, ਲੋਗੋ ਬਣਾਇਆ। ਇਨਸਾਨੀਅਤ ਮੇਰਾ ਮੁੱਖ ਧਰਮ। ਅੱਜ ਪਹਿਲੀ ਵੀਡੀਓ ਹੋਊਗੀ ਜਿਹਦੇ ਵਿੱਚ ਮੈਂ ਧਰਮਾਂ ਬਾਰੇ ਗੱਲ ਕਰ ਰਿਹਾ, ਜਿਹਦੇ ਵਿੱਚ ਮੈਂ ਹਿੰਦੂ ਬੋਲਿਆ, ਸਿੱਖ ਬੋਲਿਆ ਜਾਂ ਮੈਂ ਈਸਾਈ ਬੋਲਿਆ। ਕਾਰਨ ਅੱਜ ਮਜਬੂਰੀ ਨਾਲ ਦੇਖ ਕੇ ਮਜਬੂਰ ਹੋਣਾ ਪਿਆ, ਮਜਬੂਰੀ ਨਾਲ ਬੋਲਣਾ ਪੈ ਰਿਹਾ ਕਿ ਵਾਕਈ ਸਾਨੂੰ ਲੱਗਦਾ ਸੀਗਾ ਵੀ ਨਹੀਂ, ਇੱਥੇ ਸਿੱਖਾਂ ਦੇ ਇੰਨੇ ਮਾੜੇ ਹਾਲਾਤ ਨਹੀਂ ਹੈ। ਜਿਹੜੇ ਲੋਕੀ ਵੀਡੀਓ ਵਾਇਰਲ ਕਰ ਦਿੰਦੇ ਆ, ਕੋਈ ਇਸ ਤਰ੍ਹਾਂ ਦੀ ਹੋ ਜਾਂਦੀ ਹੈ ਵੀ ਨਹੀਂ ਵਾਕਈ ਐਦਾਂ ਹੀ ਹੋਣਾ, ਪਰ ਨਹੀਂ, ਅੱਜ ਸੱਚੀ ਅੱਖਾਂ ਨਾਲ ਵੇਖ ਕੇ ਇਦਾਂ ਹੋਇਆ ਕਿ ਨਹੀਂ ਯਾਰ, ਪੰਜਾਬ ਦੇ ਵਿੱਚ ਸਿੱਖ ਦਾ ਬੁਰਾ ਹਾਲ ਨਾ ਹੋਣਾ ਚਾਹੀਦਾ। ਸਿੱਖ ਦਾ ਤਾਂ ਮਤਲਬ ਹੀ ਹੈ ਨਹੀਂ ਕੋਈ ਵੀ ਸਿੱਖ ਦਾ ਇੰਨਾ ਮਾੜਾ ਹਾਲ ਹੋਊਗਾ ਪੰਜਾਬ ਦੇ ਵਿੱਚ। ਦੇਖੋ ਭਾਜੀ, ਬਾਈ ਨੇ ਸਾਨੂੰ ਦੱਸਿਆ ਕਿ ਵੀ ਸਾਨੂੰ ਕ੍ਰਿਸਚੀਅਨ ਕਮਿਊਨਿਟੀ ਦੇ ਕੁਝ ਬੰਦਿਆਂ ਨੇ ਕਿਹਾ ਕਿ ਤੁਸੀਂ ਸਾਡੀ ਕਮਿਊਨਿਟੀ 'ਚ ਆ ਜਾਓ, ਘਰ ਬਣਾ ਕੇ ਦੇਵਾਂਗੇ। ਸੋਚੋ ਕਿੱਡੀ ਦਲੇਰੀ ਆ ਉਹਨਾਂ ਬੰਦਿਆਂ ਦੇ ਵਿੱਚ, ਐਡੀ ਵੱਡੀ ਗੱਲ ਕਰੀ। ਸਾਡੇ ਹੈ ਨਹੀਂ ਕੋਈ ਯਾਰ ਘਰ ਘੁਰ ਬਣਾਉਣ ਵਾਲਾ, ਇੰਨੇ ਹੈਗੇ ਨੇ, ਅਸੀਂ ਕਿੱਥੇ, ਅਸੀਂ ਮਰ ਗਏ। ਹਾਂ, ਸਾਡੇ ਘਰ ਨਹੀਂ ਬਣਾਉਣਗੇ, ਸਾਡੇ ਬਣਾਉਣਗੇ ਗੁਰੂ ਘਰ। ਉਹ ਕਹਿੰਦੇ ਆ ਜੀ ਗੁਰੂ ਘਰ ਬਣਾਓ, ਐਂ ਕਰੋ ਪਿੰਡ ਦੇ ਵਿੱਚ ਤੁਸੀਂ ਐਂ ਕਰੋ, ਐਸਸੀਆਂ ਦਾ ਵੱਖਰਾ ਬਣਾ ਦਿਓ, ਬੀਸੀਆਂ ਦਾ ਵੱਖਰਾ ਬਣਾ ਦਿਓ, ਜੱਟ ਸਿੱਖ ਪਰਿਵਾਰ ਦਾ ਵੱਖਰਾ ਬਣਾ ਦਿਓ, ਜ਼ਿਮੀਂਦਾਰਾਂ ਦਾ ਵੱਖਰਾ ਬਣਾ, ਚਾਰ ਪੰਜ ਗੁਰੂ ਘਰ ਬਣਾਓ। ਫਿਰ ਉਸ ਗੁਰੂ ਘਰ ਦੇ ਵਿੱਚ ਇੱਕ ਕੋਈ ਨਾ ਕੋਈ ਗ੍ਰੰਥੀ ਸਿੰਘ ਲੱਭੋ, ਕੋਈ ਮਾੜਾ ਜਿਹਾ ਬੰਦਾ ਜਿਹੜਾ 2000 2500 ਚ ਆ ਜਾਵੇ ਤੁਹਾਡੇ ਕੋਲੇ, ਫਿਰ ਉਹਨੂੰ ਵੀ ਉੱਥੇ ਰੱਖੋ। ਫਿਰ ਉਹਦੀ ਚੰਗੀ ਤਰ੍ਹਾਂ ਡੰਡ ਲਾਓ, ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਤੋਂ ਸੇਵਾ ਕਰਾਓ। ਤੇ ਜਦੋਂ ਕਿਤੇ ਕੋਈ ਗੁਰੂ ਦੇ ਸਿੰਘ ਨੂੰ, ਗੁਰੂ ਦੇ ਵਜ਼ੀਰ ਨੂੰ ਕੋਈ ਆ ਕੇ ਕੋਈ ਉੱਥੇ ਦੇ ਕੇ ਜਾਂਦਾ ਨਾ, ਕੋਈ ਰਸਦਾਂ ਦੇ ਜਾਂਦਾ, ਤਾਂ ਉਹ ਵੀ ਉਹ ਤੋਂ ਲੈ ਲਓ ਨਾ ਭਾਈ ਇਹ ਤਾਂ ਗੁਰੂ ਘਰ ਚ ਆਈਆਂ, ਤੇਰੇ ਲਈ ਨਹੀਂ ਆਈਆਂ। ਉਹ ਵਿਚਾਰਾ ਸਾਰੀ ਜ਼ਿੰਦਗੀ ਰੋਂਦਾ ਰਹਿੰਦਾ, ਉਹਦੇ ਬੱਚੇ ਨਹੀਂ ਪੜ੍ਹ ਸਕਦੇ। ਜਦੋਂ ਉਹਦੇ ਬੱਚਿਆਂ ਦੀ ਪੜ੍ਹਾਈ ਦੀ ਉਮਰ ਮੁੱਕ ਜਾਂਦੀ ਆ, ਉਸ ਤੋਂ ਬਾਅਦ ਮਜਬੂਰੀ ਨਾਲ ਉਹ ਵੀ ਬਾਣੇ 'ਚ ਆ ਕੇ ਕਿਸੇ ਨਾ ਕਿਸੇ ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਕਰਦੇ ਨੇ। ਮਿਲਦਾ ਫੇਰ ਉਹਨਾਂ ਨੂੰ ਜਾ ਕੇ 2000 2500 ਹੀ ਆ, ਫੇਰ ਵੀ ਉਹ ਵਿਚਾਰੇ ਅੱਗੇ ਨਹੀਂ ਵੱਧ ਸਕਦੇ। ਅਸੀਂ ਨਹੀਂ ਕਹਿੰਦੇ ਗੁਰੂ ਨਾਲ ਨਾ ਜੁੜੋ, ਪਰ ਇੱਕ ਲਿਖ ਕੇ ਦੇਣ ਨੂੰ ਤਿਆਰ ਆ। ਅੱਜ ਇਸ ਗੁਰਸਿੱਖ ਨੂੰ ਰੇਹੜੀ ਲਾਉਣੀ ਪੈ ਗਈ ਨਾ, ਆਉਣ ਵਾਲਾ ਸਮਾਂ ਇਦਾਂ ਦਾ ਵਾ, ਗੁਰੂ ਘਰਾਂ ਦੇ ਵਜ਼ੀਰਾਂ ਨੇ ਆਪਣੇ ਪੁੱਤਾਂ ਨੂੰ ਕਾਰੋਬਾਰ ਸ਼ੁਰੂ ਕਰਾ ਲੈਣੇ ਆ, ਰੇਹੜੀਆਂ ਲਵਾ ਦੇਣੀਆਂ, ਪਰ ਉਹ ਗੁਰੂ ਘਰ ਦੇ ਵਿੱਚ ਨਹੀਂ ਜਾਣ ਦੇਣਗੇ। ਸੋਚੋ ਤੁਸੀਂ, ਸਾਨੂੰ ਉਹ ਗੁਰੂ ਦੇ ਸਿੱਖ, ਗੁਰੂ ਦੇ ਵਜ਼ੀਰ ਲੱਭ ਕੇ ਲਿਆਉਣੇ ਪੈਣੇ ਆ। ਕਿਤੇ ਟਾਈਮ ਇਦਾਂ ਦਾ ਨਾ ਆ ਜਾਵੇ ਪੰਜਾਬ ਤੋਂ ਬਾਹਰ ਫੋਨ ਕਰ ਕਰ ਸੱਦਣੇ ਪੈਣ ਵੀ ਕਿਰਾਇਆ ਵੀ ਦੇ ਦਾਂਗੇ ਭਾਈ, ਆ ਜਾਓ ਸਾਡੇ ਕੋਲੇ। ਹਾਲਾਤ ਇਦਾਂ ਦੇ ਨੇ। ਮੈਂ ਬੇਨਤੀ ਕਰੂੰਗਾ ਇਸ ਪਰਿਵਾਰ ਦੀ, ਜੇ ਅੱਜ ਵੀ ਬਾਂਹ ਨਾ ਫੜੀ ਗਈ ਨਾ, ਤਾਂ ਜ਼ਿੰਦਗੀ ਦੇ ਵਿੱਚ ਪੰਜਾਬ ਤੋਂ ਜਾਂ ਸਾਡੇ ਪੰਜਾਬੀਆਂ ਤੋਂ, ਸਿੱਖ ਕੌਮ ਤੋਂ ਉਮੀਦ ਨਹੀਂ ਰਹੂਗੀ। ਪਰ ਇੰਨਾ ਮਾਣ ਜ਼ਰੂਰ ਆ, ਇਹ ਹੋਊਗਾ ਨਹੀਂ, ਇਹ ਹਮੇਸ਼ਾ ਇਸ ਬਾਈ ਦੀ ਮਦਦ ਜ਼ਰੂਰ ਹੋਊਗੀ ਭਾਈ, ਮੇਰਾ ਭਰੋਸਾ ਹੈ। ਕਿਉਂਕਿ ਜੇ ਮੈਂ ਵੀ ਸਿਰ ਤੇ ਦਸਤਾਰ ਸਜਾਈ ਹੈ ਨਾ, ਅੱਜ ਹਿੰਦੂ ਹੋਣ ਦੇ ਬਾਵਜੂਦ ਵੀ ਅੱਜ ਇੱਕ ਸਿੱਖ ਕੌਮ ਦੇ ਫਲਸਫੇ ਨੂੰ, ਗੁਰੂ ਦੇ ਫਲਸਫੇ ਨੂੰ ਫੋਲੋ ਕਰ ਰਿਹਾ ਹਾਂ। ਪਹਿਲੇ ਦਿਨ ਤੋਂ ਸੋਚਿਆ ਸੀਗਾ ਕਿ ਮੈਂ ਬਹੁਤ ਜ਼ਿਆਦਾ ਇਨਸਪਾਇਰ ਹੋਇਆ ਸਿੱਖੀ ਤੋਂ। ਮੇਰੇ ਘਰੇ ਵੀ ਮੈਂ ਇਹੀ ਗੱਲਾਂ ਕਰਦਾ ਹੁੰਦਾ ਹਮੇਸ਼ਾ, ਜਦ ਕਿ ਸਾਡਾ ਪਰਿਵਾਰ ਮੈਨੂੰ ਕਦੀ ਕੁਛ ਨਹੀਂ ਕਿਹਾ। ਸਾਡਾ ਪਰਿਵਾਰ ਬਹੁਤ ਖੁਸ਼ ਹੁੰਦਾ ਦੇਖ ਕੇ, ਉਹਦਾ ਕਹਿੰਦਾ ਭਾਈ ਲੈ ਤੇਰੇ ਵਰਗਾ ਤਾਂ ਬੰਦਾ ਹੀ ਕੋਈ ਨਹੀਂ। ਮੈਂ ਸ਼ੁਕਰ ਕਰਦਾ ਕਿ ਜਦੋਂ ਮੈਨੂੰ ਇੱਦਾਂ ਇਸ ਰੂਪ ਦੇ ਵਿੱਚ ਸੇਵਾ ਕਰਕੇ ਕੋਈ ਬੰਦਾ ਪ੍ਰੇਜ਼ ਕਰਦਾ ਨਾ ਕਿ ਤੇਰੇ ਵਰਗਾ ਬੰਦਾ ਕੋਈ ਨਹੀਂ, ਮੈਨੂੰ ਮਾਣ ਮਹਿਸੂਸ ਹੁੰਦਾ ਕਿ ਮੈਂ ਕਹਿੰਦਾ ਵੀ ਇਹ ਦਸਤਾਰਾਂ ਜੇ ਕਿਤੇ ਹੋਰ ਵੀ ਡਬਲ ਹੋ ਜਾਏ ਨਾ, ਮੈਂ ਕਹਿੰਦਾ ਹੋਰ ਜ਼ਿਆਦਾ ਮਾਣ ਮਹਿਸੂਸ ਹੋ। ਮੈਂ ਸਾਰਿਆਂ ਨੂੰ ਕਹੂੰਗਾ ਪੰਜਾਬ ਦੀ ਪਛਾਣ ਹੀ ਦਸਤਾਰ ਆ, ਪੰਜਾਬ ਦੀ ਪਛਾਣ ਹੀ ਸਿੱਖ ਕੌਮ ਤੋਂ ਹੀ ਆ। ਬਾਈ ਦੇਖੋ, ਬਾਕੀ ਸਾਰੇ ਧਰਮ ਸਤਿਕਾਰਯੋਗ ਨੇ, ਪਰ ਪੰਜਾਬ ਦੇ ਲਈ ਜਿਹੜੀ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਇਹ ਧਰਤੀ ਆ, ਉੱਥੇ ਹਮੇਸ਼ਾ ਹੀ ਜੇ ਸਾਡੇ ਪੰਜਾਬੀ, ਮੈਂ ਤਾਂ ਕਹਿੰਦਾ ਹਰ ਹਿੰਦੂ ਨੂੰ ਵੀ ਸਿੱਖ ਤੇ ਸਿਰ ਤੇ ਦਸਤਾਰ ਸਜਾਣੀ ਚਾਹੀਦੀ ਆ, ਹਰ ਕੌਮ ਦੇ ਬੰਦੇ ਨੂੰ ਇਸ ਦਸਤਾਰ ਦੀ ਕਦਰ ਤੇ ਰਿਸਪੈਕਟ ਕਰਨੀ ਚਾਹੀਦੀ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਉਮੇਸ਼ ਛਾਬੜਾ ਜਿਹੜੇ ਖਾਸ ਕਰਕੇ ਜਗਰਾਉਂ ਤੋਂ ਆਏ ਨੇ, ਇਸ ਪਰਿਵਾਰ ਦੀ ਸਾਰ ਲਈ ਆ। ਮੈਂ ਨਾ ਸ਼ਾਬਾਸ਼ ਇਸ ਵੀਰ ਦੇ, ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦਾ, ਪਰ ਫਿਰ ਵੀ ਵੀਰ ਦੀ ਹਿੰਮਤ ਆ, ਕਿੰਨੇ ਕਿਲੋਮੀਟਰ ਸਫ਼ਰ ਤੈਅ ਕਰਕੇ ਜਿਹੜਾ ਅੱਜ ਪਹੁੰਚਿਆ ਵਾ। ਤੇ ਮੈਨੂੰ ਇਸ ਤੋਂ ਬਾਬਾ ਜੀ ਖਾਸ ਕਰਕੇ ਬਾਕੀ ਧਰਮਾਂ ਦੇ ਲੋਕ ਤੁਹਾਡੇ ਕੋਲ ਆ ਕੇ ਤੁਹਾਨੂੰ ਆਫਰਾਂ ਦਿੰਦੇ ਸੀ, ਕਦੀ ਸਿੱਖ ਧਰਮ ਦੇ ਲੋਕ ਕਦੀ ਆ ਕੇ ਕਿਸੇ ਨੇ ਤੁਹਾਨੂੰ ਕਿਹਾ ਕਿ ਵੀ ਭਾਈ ਸਾਡੇ ਤੁਸੀਂ ਆ ਜਾਓ, ਸਾਡੇ ਕੋਲ ਸੇਵਾ ਕਰੋ ਆ ਕੇ, ਜਾਂ ਅਸੀਂ ਤੁਹਾਨੂੰ ਲੈ ਜਾਂਦੇ ਆ, ਜਾਂ ਤੁਹਾਡੀ ਆ ਕੇ ਅਸੀਂ ਸਾਰ ਲੈਂਦੇ ਆ ਕੇ, ਕਦੀ ਸਾਰ ਲਈ ਪੁੱਛਿਆ ਕਿਸੇ?
ਨਹੀਂ, ਕੋਈ ਨਹੀਂ ਆਇਆ ਜੀ।
ਕੋਈ ਨਹੀਂ ਬੋਲਿਆ?
ਕੋਈ ਨਹੀਂ ਆਇਆ, ਕੋਈ ਨਹੀਂ ਆਇਆ। ਪਰ ਇਹਨਾਂ ਨੇ ਜਿਹੜੇ ਦੂਸਰੇ ਧਰਮ ਵਾਲੇ, ਉਹਨਾਂ ਨੇ ਜ਼ਰੂਰ ਮੈਨੂੰ ਕਿਹਾ ਵੀ ਤੂੰ ਇਹ ਧਰਮ ਛੱਡ ਦੇ ਤੇ ਤੈਨੂੰ ਅਸੀਂ ਦੂਸਰੇ ਧਰਮ ਦੇ ਵਿੱਚ ਤੇਰਾ ਘਰ ਬਣਾ ਕੇ ਦੇਵਾਂਗੇ, ਤੇਰੇ ਉਹ ਮਤਲਬ ਕਿ ਸਾਰੀਆਂ ਗੱਲਾਂ ਜੋ ਵੀ ਹੈਗੀਆਂ ਨੇ। ਪਰ ਮੈਂ ਨਾ ਵੀ ਮੈਂ ਦੂਜੇ ਧਰਮ ਦੇ ਵਿੱਚ ਜਾ ਕੇ ਮੈਂ ਬਾਹਾਂ ਖੜ੍ਹੀਆਂ ਕਰੂੰਗਾ, ਯਾਰ ਮੈਂ ਆਪਣਾ ਧਰਮ ਛੱਡ ਕੇ ਆਇਆ। ਜੇ ਇਹ ਜੇ ਬੰਦੇ ਨੂੰ ਜਿਹੜਾ ਇੰਨੀਆਂ ਗੱਲਾਂ ਸੁਣ ਕੇ, ਜਿੱਦਾਂ ਮਤਲਬ ਕਿ ਜਿਹੜੇ ਛੋਟੇ ਸਾਹਿਬਜ਼ਾਦੇ ਕਿੰਨੇ ਲਾਲਚ ਦਿੱਤੇ ਉਹਨਾਂ ਨੂੰ, ਤੁਸੀਂ ਮਤਲਬ ਕਿ ਧਰਮ ਛੱਡ ਦਿਓ ਤੇ ਅਸੀਂ ਤੁਹਾਨੂੰ ਜਾਇਦਾਦ ਦੇਵਾਂਗੇ, ਕਈ ਕੁਛ ਦੇਵਾਂਗੇ। ਹਾਂਜੀ।
ਬਿਲਕੁਲ।
ਤੇ ਜੇ ਮਤਲਬ ਕਿ ਅਸੀਂ ਉਹਨਾਂ ਦੇ ਭਰਾ ਬਣੇ ਆ ਨਾ, ਜਦੋਂ ਬੰਦਾ ਅੰਮ੍ਰਿਤ ਛਕ ਲੈਂਦਾ ਵਾ, ਗੁਰੂ ਸਾਹਿਬ ਨੇ ਕਿਹਾ ਇਹ ਰੰਗਰੇਟੇ ਗੁਰੂ ਦੇ ਬੇਟੇ।
ਬਿਲਕੁਲ।
ਹਾਂਜੀ। ਤੇ ਅੱਜ ਜੇ ਮਤਲਬ ਕਿ ਰੰਗਰੇਟਿਆਂ ਦਾ ਆਹ ਹਾਲ ਹੋ ਗਿਆ, ਵੇਖ ਲਓ, ਜਿੱਥੇ ਸਿੱਖ ਕੌਮ ਜਿਹੜੀ ਆ ਚੱਲਦੀ ਰੰਗਰੇਟਿਆਂ ਤੋਂ।
ਸੁਨੇਹਾ ਕੀ ਦੇਣਾ ਚਾਹੋਗੇ ਸਾਡੇ ਸਿੱਖ ਕੌਮ ਨੂੰ? ਕਹਿੰਦੇ ਬੜੀ ਅਮੀਰ ਕੌਮ ਹੈ ਸਿੱਖ ਕੌਮ, ਕੀ ਸੁਨੇਹਾ ਦੇਣਾ ਚਾਹੋਗੇ ਸਾਡੇ ਪੰਜਾਬੀ ਵੀਰਾਂ ਨੂੰ, ਸਾਡੇ ਭੈਣ ਭਰਾਵਾਂ ਨੂੰ ਜਿਹੜੇ ਦੇਸਾਂ ਵਿਦੇਸ਼ਾਂ 'ਚ ਬੈਠੇ ਨੇ, ਕੀ ਅਪੀਲ ਕੀ ਕਰਨਾ ਚਾਹੋਗੇ ਆਪਣੇ ਨੂੰ?
ਅਪੀਲ ਤਾਂ ਮੈਂ ਇਹ ਕਰਨਾ ਜ਼ਿਆਦਾ ਜ਼ਰੂਰ ਕਰੂੰਗਾ ਵੀ ਜਿਹੜੇ ਮਤਲਬ ਕਿ ਕੋਈ ਗਰੀਬ ਹੁੰਦਾ ਨਾ, ਉਹਨੂੰ ਲੋਕ ਟਿਚਕਰ ਤੇ ਮਖੌਲ ਤੇ ਜ਼ਰੂਰ ਕਰਦੇ ਨੇ ਵੀ ਇਹ ਹੁਣ ਮਾੜਾ ਵਾ, ਇਹ ਕਿਸੇ ਨਾਲ ਲੜ ਤੇ ਕੋਈ ਸਕਦਾ ਨਹੀਂ। ਉਹਨੂੰ ਇੱਦਾਂ ਲੋਕ ਟਿਚਕਰ ਤੇ ਮਖੌਲ ਕਰ ਕਰਕੇ ਤੇ ਜ਼ਿਆਦਾ ਦੁਖੀ ਕਰ ਦਿੰਦੇ ਨੇ। ਇੱਕ ਤਾਂ ਬੰਦਾ ਆਪਣੀ ਗਰੀਬੀ ਤੋਂ ਦੁਖੀ ਹੁੰਦਾ ਤੇ ਦੂਜਾ ਬੰਦਾ ਇੱਦਾਂ ਦੇ ਕਰ ਕਰਕੇ ਤੇ ਉਹਨੂੰ ਜ਼ਿਆਦਾ ਹੋਰ ਜ਼ਿਆਦਾ ਦੁਖੀ ਕਰ ਦਿੰਦੇ ਵੀ ਜਿੱਦਾਂ ਮਤਲਬ ਕਿ ਬੰਦਾ ਨਾ ਤਾਂ ਰੋ ਹੀ ਸਕਦਾ ਤੇ ਨਾ ਕੀ ਕਰ ਸਕਦਾ।
ਪਰ ਮੈਨੂੰ ਅੱਜ ਵੇਖਿਆ, ਮੈਨੂੰ ਵੀ ਮੇਰਾ ਵੀ ਮਨ ਭਰ ਆਇਆ ਜਦੋਂ ਤੁਹਾਡੀਆਂ ਅੱਖਾਂ 'ਚ ਅੱਥਰੂ ਆ ਗਏ ਨੇ। ਜਦੋਂ ਇੱਕ ਆਦਮੀ ਦੇ ਅੱਖਾਂ 'ਚ ਅੱਥਰੂ ਹੁੰਦੇ ਨੇ, ਮੈਨੂੰ ਲੱਗਦਾ ਵੀ ਉਹ ਪਤਾ ਨਹੀਂ ਕਿੰਨਾ ਕੁ ਟੁੱਟਿਆ ਹੋਊਗਾ, ਕਿੰਨਾ ਕੁ ਦੁਖੀ ਹੋਊਗਾ। ਨਹੀਂ ਤੇ ਜਲਦੀ ਕਿਤੇ ਕਹਿੰਦੇ ਮਰਦ ਜਿਹੜਾ ਵਾ ਜਲਦੀ ਰੋਂਦਾ ਨਹੀਂ ਆ। ਪਰ ਤੁਹਾਡੀ ਇੱਕ ਗੱਲ ਮੈਨੂੰ ਬਹੁਤ ਸੋਹਣੀ ਲੱਗੀ ਆ, ਅਸੀਂ ਜਦੋਂ ਤੁਹਾਡੇ ਘਰ ਦੇ ਅੰਦਰ ਐਂਟਰ ਹੋਏ ਆ, ਤੁਸੀਂ ਕੋਠੇ ਉੱਤੇ ਇੱਕ ਕੇਸਰੀ ਨਿਸ਼ਾਨ ਜਿਹੜਾ ਝੂਲਦਾ ਆ, ਉਹ ਬੜਾ ਵੇਖ ਕੇ ਵੀ ਮਨ ਖੁਸ਼ ਹੋਇਆ ਵੀ ਯਾਰ ਕਿਸੇ ਖਾਲਸੇ ਦੇ ਘਰੇ ਆ ਗਏ ਆ, ਕਿਸੇ ਸਿੰਘ ਦੇ ਘਰੇ ਆ ਗਏ ਆ। ਇਹ ਚੀਜ਼ ਵੇਖ ਕੇ ਬੜਾ ਮਨ ਖੁਸ਼ ਹੋਇਆ। ਅੱਜ ਵੀ ਜਿਹੜੇ ਕੇਸਰੀ ਨਿਸ਼ਾਨ ਜਿਹੜੇ ਝੂਲਦੇ ਨੇ ਤੁਹਾਡੇ ਘਰਾਂ 'ਚ।
ਸਭ ਤੋਂ ਪਹਿਲਾਂ ਜੀ ਜਦੋਂ ਆਪਾਂ ਸਿੱਖ ਕੌਮ ਨਾਲ ਆਪਣਾ ਕਨੈਕਟ ਕਰਨੇ ਆ ਨਾ, ਸਭ ਤੋਂ ਪਹਿਲਾਂ ਸਾਡਾ ਇੱਕ ਹੁੰਦਾ ਵਾ ਨਿਸ਼ਾਨ। ਜਿਹੜਾ ਕੋਈ ਗੁਰਸਿੱਖ ਹੁੰਦਾ ਨਾ, ਜਿਹਦੇ ਅੰਦਰ ਦੇ ਵਿੱਚ ਸਿੱਖੀ ਵੜੀ ਹੈ, ਉਹਦੇ ਨਿਸ਼ਾਨ ਕੇਸਰੀ ਨਿਸ਼ਾਨ ਤੇ ਜ਼ਰੂਰ ਲਾਊਗਾ, ਜਾਂ ਕੇਸਰੀ ਨਿਸ਼ਾਨ ਲਾਊਗਾ ਜਾਂ ਨੀਲੇ ਰੰਗ ਦਾ ਨਿਸ਼ਾਨ ਲਾ ਦਊਗਾ।
ਬਿਲਕੁਲ।
ਨਿਸ਼ਾਨ ਤੇ ਉਹਦੇ ਘਰ ਦੇ ਵਿੱਚ ਜ਼ਰੂਰ ਹੁੰਦਾ ਜੀ।
ਤੇ ਜਿਹਦੇ ਘਰ ਨਿਸ਼ਾਨ ਨਹੀਂ ਆ, ਮਹਾਰਾਜ ਦਾ ਨਿਸ਼ਾਨ ਨਹੀਂ ਆ, ਤੇ ਉਹ ਸਿੱਖ ਕਾਹਦਾ ਜੀ?
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਉਸ ਪਰਿਵਾਰ ਦੇ ਨਾਲ। ਸਾਡੀ ਖਾਸ ਕਰ ਸਿੱਖ ਸੰਗਤ ਨੂੰ ਅਪੀਲ ਆ, ਜਿਹੜੇ ਦੇਸਾਂ ਵਿਦੇਸਾਂ ਦੇ ਵਸਦੇ ਨੇ NRI, ਸਾਡੇ ਪੰਜਾਬੀ ਭਰਾ ਨੇ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਹੋ ਗਏ ਨੇ ਸਾਡੇ ਪੰਜਾਬ ਦੇ। ਗੁਰਦਾਸਪੁਰ ਜ਼ਿਲ੍ਹੇ ਦਾ ਕਿਲੇ ਕਲਾਂ ਪਿੰਡ ਆ, ਇੱਥੇ ਪਹੁੰਚੇ ਆ ਤੇ ਅੱਖਾਂ 'ਚ ਅੱਥਰੂ ਆ ਗਏ ਨੇ। ਕੋਈ ਨਹੀਂ ਸਿੰਘ ਸਾਹਿਬ, ਸਿੰਘ ਕਦੀ ਰੋਂਦੇ ਨਹੀਂ ਹੁੰਦੇ, ਜ਼ਿੰਦਗੀ ਗੱਲ ਨੋਟ ਕਰ ਲਿਓ। ਸਿੰਘ ਸ਼ੇਰ ਕੌਮ ਆ, ਬਹਾਦਰ ਕੌਮ ਆ, ਠੀਕ ਹੈ ਨਾ? ਜਿੱਥੇ ਖਾਲਸੇ ਦਾ ਨਾਮ ਆ ਜਾਂਦਾ ਤੇ ਸਾਰੀਆਂ ਕੌਮਾਂ ਇੱਥੇ ਭੱਜ ਜਾਂਦੀਆਂ ਨੇ। ਸਿੰਘ ਖਾਲਸੇ ਹਮੇਸ਼ਾ ਰਾਜ ਕਰਦੇ ਨੇ। ਤੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ ਭਾਈ, ਇਸ ਪਰਿਵਾਰ ਦੀ ਵੱਧ ਤੋਂ ਵੱਧ ਸਾਰ ਲਿਓ। ਤੇ ਖਾਸ ਕਰਕੇ ਪੰਜਾਬੀ ਦੀ ਜਿਹੜੇ ਸਾਡੀ ਸਿੱਖ ਸੰਸਥਾਵਾਂ ਵਾ, ਵੱਡੀਆਂ ਵੱਡੀਆਂ ਵੱਡੀ ਸੰਸਥਾਵਾਂ, ਜਿਨ੍ਹਾਂ ਅਰਬਾਂ ਦਾ ਬਜਟ ਆ, ਪਰ ਤੁਸੀਂ ਦੇਖ ਸਕਦੇ ਹੋ ਅੱਜ ਕੀ ਹਾਲਾਤ ਨੇ, ਕਿੱਥੇ ਗਿਆ ਉਹ ਪੈਸਾ ਜਿਹੜੇ ਅਰਬਾਂ ਦਾ ਬਜਟ ਆ, ਜਿੱਥੇ ਇੰਨੇ ਇੰਨੇ ਗੁਰੂ ਘਰ ਬਣਾਉਂਦੇ ਹੋ। ਭਾਈ, ਗੁਰੂ ਦੇ ਘਰ ਜਿਹੜੇ ਰਹਿਣ ਵਾਲੇ ਨੇ ਸਾਡੇ ਸਿੱਖ ਕੌਮ ਨੇ, ਇਹਨਾਂ ਦਾ ਹਾਲਾਤ ਥੋੜ੍ਹੇ ਸੁਧਾਰੋ, ਇਹਨਾਂ ਵੱਲ ਵੀ ਝਾਤ ਮਾਰੋ। ਨਹੀਂ ਤੇ ਮੈਨੂੰ ਲੱਗਦਾ ਵੀ ਬਹੁਤਾ ਸਮਾਂ ਨਹੀਂ, ਜਿਸ ਤਰ੍ਹਾਂ ਇਹਨਾਂ ਨੂੰ ਆਫਰਾਂ ਆਉਣੀ ਸ਼ੁਰੂ ਹੋ ਗਈਆਂ ਨੇ ਵੀ ਸਾਡੇ ਧਰਮਾਂ 'ਚ ਆ ਜਾਓ, ਤੁਹਾਡਾ ਸਭ ਕੁਝ ਦਿੱਤਾ ਜਾਊਗਾ। ਕਦੇ ਤੁਸੀਂ ਵੀ ਤੇ ਆ ਕੇ ਕੋਈ ਆਫਰ ਦਿਓ ਇਹਨਾਂ ਨੂੰ ਆ ਕੇ ਵੀ ਤੁਸੀਂ ਗੁਰੂ ਸਿੰਘ ਬਣੋ ਜਾਂ ਤੁਸੀਂ ਇੰਨੇ ਪਾਠ ਕਰੋ, ਤੁਹਾਨੂੰ ਸਭ ਕੁਝ ਦਿੱਤਾ ਜਾਊਗਾ, ਤੁਹਾਡੇ ਬੱਚੇ ਤੱਕ ਫ੍ਰੀ ਪੜ੍ਹਾਏ ਜਾਣਗੇ, ਤੁਹਾਡੇ ਘਰ ਬਾਰ ਤੁਹਾਨੂੰ ਰਾਸ਼ਨ ਤੱਕ ਦਿੱਤਾ ਜਾਊਗਾ। ਤੁਸੀਂ ਕਿਤੇ ਆਫਰਾਂ ਦਿਓ ਇਹਨਾਂ ਨੂੰ, ਤਾਂ ਜੋ ਕਿ ਭਾਵੇਂ ਲਾਲਚ ਵਿੱਚ ਆ ਕੇ ਸਿੱਖੀ ਨਾਲ ਜੁੜਨ ਸਹੀ ਆ ਕੇ। ਕਿੱਥੇ ਗਈ ਸਾਡੀ ਸਿੱਖ ਕੌਮ? ਬਹੁਤ ਹੀ ਵਧੀਆ ਗੱਲ ਨਹੀਂ ਸਾਡੇ ਪੰਜਾਬ ਵਾਸਤੇ। ਆ ਤੁਸੀਂ ਮੂੰਹੋਂ ਸੁਣ ਲਿਓ ਕਿਸ ਤਰ੍ਹਾਂ ਜ਼ਬਾਨੀ ਜਿਹੜੀਆਂ ਇਹਨਾਂ ਨੇ ਅੱਜ ਜਿਹੜੀ ਗੱਲਾਂ ਦੱਸੀਆਂ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।